Hashar ਦੇ ਵਿੱਚ ਤੁਹਾਡਾ ਰੋਲ ਮੈਂ ਕਹਿੰਦੀ ਹਾਂ ਪੂਰਾ ਫੱਟੇ ਚੱਕ ਰਿਹਾ ਹੈ, ਤੇ ਉਸ ਤੋਂ ਬਾਅਦ ਕਾਫੀ ਸਾਲਾਂ ਬਾਅਦ ਮੂਵੀ ਕੀਤੀ ਹੈ ਤੁਸੀਂ, ਮਤਲਬ ਗੈਪ ਬਹੁਤ ਪੈ ਗਿਆ ਸੀ, ਕੀ ਰੀਜ਼ਨ ਸੀ ਉਹਦਾ? ਇੰਡਸਟਰੀਜ਼ ਦੇ ਵਿੱਚ ਇੱਦਾਂ ਗੱਲਾਂ ਉੱਠਦੀਆਂ ਨੇ ਵੀ ਫੀਮੇਲਸ ਨੂੰ ਬਹੁਤ ਕੰਪਰੋਮਾਈਜ਼ ਕਰਨੇ ਪੈਂਦੇ ਨੇ।
ਮੇਰੇ ਕੋਲ ਸਕੂਟਰ ਹੁੰਦਾ ਸੀ, ਸਾਡੇ ਦੋਹਾਂ ਕੋਲ ਸਕੂਟਰ ਹੁੰਦੇ ਸੀਗੇ, ਉਹਨਾਂ ਕੋਲ ਵੀ, ਉਹਨਾਂ ਕੋਲ ਪ੍ਰੀਆ ਸੀਗਾ, ਆਪਾਂ ਹੁਣੇ ਗੱਲ ਕਰ ਰਹੇ ਸੀਗੇ, ਮੇਰੇ ਕੋਲ ਚੇਤਕ ਹੁੰਦਾ ਸੀਗਾ।
ਹੂੰ ਹੂੰ
ਉਹ ਤੇ ਪੰਜਾਬ ਗਾਹੇ
ਜਦੋਂ ਕੋਈ ਵੀ ਕੰਮ ਹੈ ਤਾਂ ਬਾਂਹ ਫੜਨ ਵਾਲੇ ਬਹੁਤ ਘੱਟ ਹੁੰਦੇ ਨੇ, ਬਾਂਹ ਫੜਨ ਨਾਲੋਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ।
ਤੇ ਚਾਰੇ ਯੂਨੀਵਰਸਿਟੀਆਂ ਦਾ ਬੈਸਟ ਡਾਂਸਰ ਵੀ ਹਾਂ ਤੇ 7 ਟਾਈਮ ਆਪਣੇ ਗੋਲਡ ਮੈਡਲਿਸਟ ਆਪਣੀ ਯੂਨੀਵਰਸਿਟੀ ਦਾ।
ਸਤਿ ਸ਼੍ਰੀ ਅਕਾਲ, bolly holly baba ਦੇਖ ਰਹੇ ਹੋ ਤੁਸੀਂ, ਮੈਂ ਹੇਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ, ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ। ਅੱਜ ਜੇ ਮੈਂ ਗੱਲ ਕਰਾਂ, ਮੇਰੇ ਨਾਲ Davvy Singh ਜੀ ਹੋਣਗੇ, ਉਰਫ ਦਵਿੰਦਰ ਸਿੰਘ ਜੀ, ਉਰਫ ਘੋੜਾ ਸ਼ੂਟਰ Hashar ਵਾਲੇ। ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੀ ਹਾਂ bolly holly baba ਤੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਭਾਜੀ।
Thank you, thank you Heman.
ਸਿਹਤਾਂ ਕਿਵੇਂ ਨੇ?
ਬੱਲੇ ਬੱਲੇ ਜੀ।
ਚਲੋ ਬਹੁਤ ਵਧੀਆ। ਮੈਂ ਗੱਲ ਕੀਤੀ ਹੈ, ਮੈਂ ਕਿਹਾ ਕੁਝ ਤਾਂ ਕਹਿੰਦੇ ਨੇ ਵੀ ਆਹ ਫਲਾਣੇ ਦੀ ਫਿਲਮ ਹਿੱਟ ਹੋ ਗਈ ਤੇ ਉਹ ਸਦਾ ਬਹਾਰ ਲਈ ਹਿੱਟ ਹੈ, ਤੇ ਕੁਝ ਅਜਿਹੇ ਟੈਲੈਂਟਡ ਕਲਾਕਾਰ ਵੀ ਹੁੰਦੇ ਨੇ ਵੀ ਜਿਨ੍ਹਾਂ ਦਾ ਗੈਪ ਬਹੁਤ ਜ਼ਿਆਦਾ ਪੈ ਜਾਂਦਾ ਹੈ।
ਹੂੰ ਹੂੰ
ਤੇ ਜੇ ਮੈਂ ਤੁਹਾਡੀ ਗੱਲ ਕਰਾਂ ਤਾਂ Hashar ਦੇ ਵਿੱਚ ਤੁਹਾਡਾ ਰੋਲ ਮੈਂ ਕਹਿੰਦੀ ਹਾਂ ਪੂਰਾ ਫੱਟੇ ਚੱਕ ਰਿਹਾ ਹੈ, ਤੇ ਉਸ ਤੋਂ ਬਾਅਦ ਕਾਫੀ ਸਾਲਾਂ ਬਾਅਦ ਮੂਵੀ ਕੀਤੀ ਹੈ ਤੁਸੀਂ, ਮਤਲਬ ਗੈਪ ਬਹੁਤ ਪੈ ਗਿਆ ਸੀ, ਕੀ ਰੀਜ਼ਨ ਸੀ ਉਹਦਾ?
ਲੰਬਾ ਬਸ ਉਹੀ ਜੀ ਕਿ ਮੈਂ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਲੱਭ ਰਿਹਾ ਸੀ ਜਾਂ ਚਾਹੁੰਦਾ ਕਿ ਵੀ ਉਹ ਕਰਾਂ ਮੈਂ, ਉਸ ਤਰ੍ਹਾਂ ਦੇ ਕੁਛ ਮਿਲੇ ਵੀ ਨਹੀਂ ਅਤੇ ਕੁਛ ਅਪਰੋਚ ਵੀ ਨਹੀਂ ਉਹਨਾਂ ਨੇ ਕੀਤੀ ਹੈਗੀ।
ਹੂੰ
ਅਤੇ ਹਾਂ, ਜਿਹੜੇ ਆ ਰਹੇ ਸੀਗੇ ਉਹ ਕੁਛ ਪੋਜ਼ੀਟਿਵ ਟਾਈਪ ਦੇ ਕਰੈਕਟਰ ਸੀਗੇ ਜਾਂ ਕਾਮੇਡੀ ਵੀ ਹੋ ਸਕਦੀ ਸੀ ਉਹਨਾਂ 'ਚ, ਬਟ ਲੇਕਿਨ ਮੈਂ ਉਹ 'ਚ ਫਿੱਟ ਨਹੀਂ ਸਮਝਦਾ ਆਪਣੇ ਆਪ ਨੂੰ।
ਅੱਛਾ,
ਮੈਨੂੰ ਲੱਗਦਾ ਕਿ ਮੈਂ ਸ਼ਾਇਦ ਨੈਗੇਟਿਵ ਰੋਲ ਕਰਨ ਲਈ ਹੀ ਬਣਿਆ, ਸੋ ਮੈਂ ਉਹੀ ਕਰਨਾ ਚਾਹੁੰਦਾ।
ਉਹ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿਹੜੀ ਜਗ੍ਹਾ ਤੇ ਫਿੱਟ ਬਹਿਣਾ।
ਹਾਂ,
ਐਪ ਦੀ ਗੱਲ ਕਰਦੇ ਹਾਂ ਜਦੋਂ ਸਰ ਆਪਾਂ ਇੰਡਸਟਰੀ ਦੀ ਗੱਲ ਕਰਦੇ ਹਾਂ, ਇੰਡਸਟਰੀ ਛੱਡੋ, ਕੋਈ ਵੀ ਕੰਮ ਹੈ ਤਾਂ ਬਾਂਹ ਫੜਨ ਵਾਲੇ ਬਹੁਤ ਘੱਟ ਹੁੰਦੇ ਨੇ, ਬਾਂਹ ਫੜਨ ਨਾਲੋਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ।
ਯਾ
ਤੁਹਾਡੇ ਨਾਲ ਕੁਛ ਅਜਿਹਾ ਹੋਇਆ? Because ਜੇ ਤੁਹਾਡੇ ਗੈਪ ਦੀ ਗੱਲ ਕਰੀਏ ਤਾਂ ਕਾਫੀ ਲੰਮੇ ਸਮੇਂ ਦਾ ਗੈਪ ਰਿਹਾ ਹੈ, ਇੱਕ ਤਰ੍ਹਾਂ ਦੇ ਗਾਇਬ ਹੀ ਹੋ ਗਏ ਸੀ।
ਪਰ ਫਿਰ ਮੈਂ ਆਪਣਾ ਕੁਛ ਆਪਣੇ ਆਪ 'ਚ ਕੰਮਾਂ 'ਚ ਮੈਂ ਬਿਜ਼ੀ ਰਹਿੰਦਾ, ਮਿਊਜ਼ਿਕ ਵਾਲੇ ਫੀਲਡ 'ਚ। ਜਦੋਂ ਵਿਹਲਾ ਵੀ ਹੁੰਦਾ ਜਦ ਵੀ ਕੁਛ ਨਾ ਕੁਛ ਲਰਨ ਕਰਦੇ ਰਹੀਦਾ ਜਾਂ ਉਸ ਕੀ ਨਵਾਂ ਹੋ ਰਿਹਾ ਉਹਦੇ ਬਾਰੇ ਸਟੱਡੀ ਕਰੀ ਜਾਓ। ਹਾਂ, ਲੱਤਾਂ ਖਿੱਚਣ ਵਾਲੇ ਹੁੰਦੇ ਨੇ ਬਥੇਰੇ, ਬਟ ਮੈਂ ਖਿੱਚਣ ਦਿੱਤੀਆਂ ਨਹੀਂ ਕਿਸੇ ਨੂੰ। ਅਤੇ ਬਾਂਹ ਫੜਨ ਵਾਲੀ ਗੱਲ ਹੈ ਤਾਂ ਮੇਰੇ ਖਿਆਲ ਨਾਲ ਬਾਬਾ ਜੀ ਨੇ ਡਿਊਟੀ ਮੇਰੀ ਇਹੀ ਲਾਈ ਹੋਈ ਹੈ ਕਿ ਸਾਰੇ ਯਾਰਾਂ ਦੋਸਤਾਂ ਜਿੰਨੇ ਕੁ ਮੇਰੇ ਕੋਲ ਆਏ ਨੇ ਮੇਰੇ ਦੁਆਰਾ, ਯਾਨੀ ਕਿ ਮੈਂ ਤਾਂ ਕੌਣ ਆ, ਮੈਂ ਕਰੀ ਜਾਂਦਾ ਬੰਦਾ, ਮੈਂ ਆਹ ਕੀਤਾ, ਮੈਂ ਕੀਤਾ, ਨਹੀਂ, ਮੇਰੀ ਡਿਊਟੀ ਬਾਬੇ ਨੇ ਲਾਈ ਹੈ ਕਿ ਯਾਰ ਨਹੀਂ ਹੈਲਪ ਕਰਨੀ ਹੈ ਅਤੇ ਕਿਸੇ ਨੂੰ ਐਂ ਜਾਣ ਨਹੀਂ ਦੇਣਾ।
ਹੂੰ ਹੂੰ
ਹਾਂ, ਜਦ ਮੇਰੇ ਕੋਲ ਜਦ ਜਦ ਵੀ ਕੋਈ ਮੌਕੇ ਸੀਗੇ ਅਤੇ ਉਹਨਾਂ ਦਿਨਾਂ 'ਚ ਮੇਰੇ ਕੋਲ ਕੋਈ ਵੀ ਰਾਈਟਰ, ਸਿੰਗਰ, ਐਕਟਰ, ਡਾਇਰੈਕਟਰ ਜੋ ਵੀ ਆਇਆ ਅਤੇ ਜੋ ਬਣਦਾ ਮੌਕਾ ਸੀ, ਜੋ ਮੈਂ ਕਰ ਸਕਦਾ ਸੀ ਉਹਨਾਂ ਲਈ, ਉਹ ਕੀਤਾ।
ਮਤਲਬ Hashar ਤੋਂ ਬਾਅਦ ਮੂਵੀਜ਼ ਆਈਆਂ ਪਰ ਰੋਲ ਨਹੀਂ ਫਿੱਟ ਬੈਠਿਆ।
ਹਾਂ, ਨਹੀਂ, ਇਹ ਤਾਂ ਆਉਂਦੇ ਰਹੇ ਨੇ ਸਬਜੈਕਟ ਕੁਛ ਇਸ ਤਰ੍ਹਾਂ ਦੇ, ਉਹਨਾਂ 'ਚ ਮੈਂ ਆਪਣਾ ਮੈਨੂੰ ਲੱਗਦਾ ਸੀ ਕਿ ਨਹੀਂ ਯਾਰ, ਮੈਂ ਫਿੱਟ ਨਹੀਂ ਹੈਗਾ, ਮੈਂ ਗਿਣਤੀ ਨਹੀਂ ਵਧਾਉਣੀ ਚਾਹੁੰਦਾ ਹੈਗਾ ਵੀ ਹਾਂ ਵੀ ਯਾਰ ਇੰਨੇ ਇੰਨੇ ਫਿਲਮਾਂ ਕਰ ਲਈਆਂ, ਇੰਨੇ 100 ਕਰ ਲਈਆਂ।
ਹੂੰ ਹੂੰ
ਨਹੀਂ, ਮੈਂ ਕਹਿੰਦਾ ਵੀ ਜਿੰਨੀਆਂ ਕਰਾਂ ਵਧੀਆ ਕਰਾਂ ਅਤੇ ਉਹਨਾਂ 'ਚ ਵਧੀਆ ਕਿਰਦਾਰ ਹੋਣ, ਵਧੀਆ ਇਨ ਦਾ ਸੈਂਸ ਕਿ ਚਾਹੇ ਉਹ ਨੈਗੇਟਿਵ ਹੋਣ, ਜਾਣੀ ਕਰਨਾ ਤਾਂ ਨੈਗੇਟਿਵ ਹੈ, ਉਹ ਵਧੀਆ ਹੋਣ ਬਟ ਯਾਦ ਰੱਖਣ ਵਾਲੇ ਹੋਣ।
ਅੱਛਾ ਸਰ, ਜਿਵੇਂ ਹੁਣ ਮੂਵੀਜ਼ ਆਉਂਦੀਆਂ ਨੇ ਤਾਂ ਸ਼ਾਇਦ ਕੁਝ ਐਕਟਰਸ ਅਜਿਹੇ ਨੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੋਂ ਰੁਜ਼ਗਾਰ ਮਿਲਿਆ।
ਹੂੰ
ਕੁਝ ਅਜਿਹੇ ਐਪਸ ਚੱਲੇ ਸੀ ਪਿੱਛੇ ਜੇ ਵੀ ਜਿਸ ਤੋਂ ਡਾਇਰੈਕਟਰਸ ਨੇ, ਪ੍ਰੋਡਿਊਸਰਸ ਨੇ ਉਹਨਾਂ ਤੱਕ ਅਪਰੋਚ ਕੀਤੀ, ਉਹਨਾਂ ਨੂੰ ਮੂਵੀਜ਼ ਦੇ ਵਿੱਚ ਲੈ ਕੇ ਆਏ।
ਹੂੰ
ਜੇ ਥੋੜ੍ਹਾ ਜਿਹਾ ਪਿੱਛੇ ਚੱਲ ਜਾਈਏ, ਕੁਝ ਕੁ ਸਾਲ ਪਿੱਛੇ ਚੱਲ ਜਾਈਏ, ਉਦੋਂ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਹੀਂ ਸੀਗਾ। ਉਦੋਂ ਤਾਂ ਥੀਏਟਰ ਇੱਕ ਹੁੰਦਾ ਸੀਗਾ ਵੀ ਹਾਂ ਅੱਜ ਦੂਰਦਰਸ਼ਨ 'ਤੇ ਜਾਣਾ, ਉੱਥੇ ਇੱਕ ਆਹ ਪਲੇ ਹੈ।
ਹੂੰ
ਅਤੇ ਜੇ ਮੈਂ ਤੁਹਾਡੀ ਗੱਲ ਕਰਾਂ, ਤੁਹਾਡੀ ਐਂਟਰੀ ਕਿੱਦਾਂ ਹੁੰਦੀ ਹੈ ਇਸ ਲਾਈਨ ਦੇ ਵਿੱਚ?
ਇਸ ਪੱਖੋਂ ਮੈਂ ਲੱਕੀ ਵੀ ਉਹ ਮੰਨ ਸਕਦਾ ਆਪਣੇ ਆਪ ਨੂੰ, ਅਤੇ ਮੈਂ ਕਹਿੰਦਾ ਵੀ ਇਹਨਾਂ ਨੂੰ ਬਹੁਤ ਐਡਵਾਂਸ ਆ ਸਾਰਿਆਂ ਨਾਲੋਂ ਜੋ ਹੁਣ ਤੱਕ ਜਿਹੜੇ ਜਿੰਨੇ ਵੀ ਮੁੰਡੇ ਕੁੜੀਆਂ ਨੇ। ਰੀਜ਼ਨ ਇਹ ਹੈ ਕਿ ਮੈਂ ਤੁਹਾਨੂੰ ਪਤਾ ਹੀ ਸ਼ਾਇਦ ਕਿ ਮੇਰਾ ਪਹਿਲਾ ਫੀਲਡ ਜਿਹੜਾ ਹੈਗਾ, ਜਿਹੜਾ ਮੈਂ ਭੰਗੜੇ ਦੇ ਵਿੱਚ ਮੇਰਾ ਇੱਕ ਠੀਕ ਠਾਕ ਉਹ ਰਿਹਾ ਅਤੇ ਚਾਰੇ ਯੂਨੀਵਰਸਿਟੀਆਂ ਦਾ ਬੈਸਟ ਡਾਂਸਰ ਵੀ ਹਾਂ ਅਤੇ 7 ਟਾਈਮ ਆਪਣੇ ਗੋਲਡ ਮੈਡਲਿਸਟ ਆਪਣੀ ਯੂਨੀਵਰਸਿਟੀ ਦਾ ਵੀ।
ਕਾਫੀ ਸਾਲ। ਹੂੰ ਹੂੰ
ਸੋ ਉਹਨਾਂ ਦਿਨਾਂ 'ਚ ਕਾਲਜ ਪੜ੍ਹਦੇ ਪੜ੍ਹਦੇ ਬਿਨਾਂ ਸੋਸ਼ਲ ਮੀਡੀਆ ਦੇ, ਬਿਨਾਂ ਮੋਬਾਈਲ ਦੇ, ਬਿਨਾਂ ਟੈਲੀਫੋਨ ਦੇ, ਬਿਨਾਂ ਗੂਗਲ ਦੇ, ਤਾਂ ਉਸ ਟਾਈਮ ਦੇ ਜਿੰਨੇ ਜਿਹੜੇ ਮੇਨ ਸਟਾਰ ਸੀਗੇ, ਵੱਡੇ ਵੱਡੇ ਸਟਾਰ ਕੌਣ ਸੀ ਸਾਡੇ?
ਹੂੰ
ਗੁਰਦਾਸ ਭਾਜੀ, ਸਰਦੂਲ ਭਾਜੀ, ਹੰਸ ਭਾਜੀ, ਬਾਈ ਹਰਭਜਨ ਮਾਨ ਜੀ, ਵਾਰਸ ਬਾਈ ਹੋਣੀ, ਮਲਕੀਤ ਬਾਈ ਹੋਣੀ, ਇਹਨਾਂ ਨਾਲ ਸਾਰਿਆਂ ਨਾਲ ਮੇਰਾ ਰਾਬਤਾ ਸੀਗਾ ਉਸ ਟਾਈਮ। ਤੁਸੀਂ ਸੋਚੋ ਵੀ ਕਿੰਨਾ ਸੋਸ਼ਲ ਮੇਰਾ ਸਟਰੋਂਗ ਹੋਊਗਾ ਉਸ ਟਾਈਮ ਇਹਨਾਂ ਐਪਸ ਤੋਂ ਬਿਨਾਂ।
ਹੂੰ
ਕਾਲਜ ਦੇ ਵਿੱਚ ਪੜ੍ਹਦੇ ਪੜ੍ਹਦੇ ਮੇਰਾ ਇਹ ਸਰਕਲ ਸੀਗਾ।
ਮਤਲਬ ਇੰਟਰਸਟ ਸੀਗਾ ਵੀ ਮੈਂ ਇੱਧਰ ਨੂੰ ਜਾਣਾ।
ਹਾਂ, ਅਤੇ ਬਾਈ ਆਪਣੇ ਲਾਭ ਜੰਜੂਆ ਤੁਸੀਂ ਜਾਣਦੇ ਹੀ ਆ, ਤੁਹਾਡੇ ਡੈਡ, ਉਹ ਸਾਰੇ ਹੀ ਨਹੀਂ, ਉਹ ਅਸੀਂ ਉਹਨਾਂ ਦਿਨਾਂ 'ਚ ਇਕੱਠੇ ਹੀ ਸਾਰੇ ਸਟਰਗਲ, ਉਹ ਬੌਂਡਿੰਗ ਜਿਹੜੀ ਸਾਡੀ ਸੀਗੀ ਨਾ, ਉਹ ਕਿਆ ਬਾਤ ਸੀਗੀ ਉਹ ਜਿਹੜੀ ਉਹਨਾਂ ਦਿਨਾਂ ਵਾਲੀ ਸਾਡੀ, ਉਹ ਅੱਜ ਵੀ ਉਵੇਂ ਹੀ ਕਾਇਮ ਨੇ ਸਾਰੇ ਰਿਸ਼ਤੇ।
ਹੂੰ
ਬੇਸ਼ੱਕ ਘੱਟ ਮਿਲੀਏ, ਲੇਕਿਨ ਜਦੋਂ ਮਿਲਦੇ ਹਾਂ ਤਾਂ ਬਹੁਤ ਨਿੱਘੇ ਰਿਸ਼ਤੇ ਨੇ, ਉਹ ਸੋਲਿਡ ਨੇ।
ਉਹ ਰਿਸ਼ਤੇ ਜਿੰਨੇ ਪੁਰਾਣੇ ਨੇ ਉਨੇ ਸੋਲਿਡ ਵੀ ਨੇ।
ਹਾਂ, ਅਤੇ ਜਿਹੜੇ ਆ ਕਾਗਜ਼ੀ ਨੇ, ਜਿਹੜੇ ਫੋਨ ਵਾਲੇ ਨੇ, ਇਹ ਬਸ ਇਹ ਫੋਨ ਤੱਕ ਹੀ ਨੇ।
ਇਹ ਸਿਰਫ ਫੋਨ ਤੱਕ ਨੇ।
ਇਹਨਾਂ ਨੂੰ ਤੁਸੀਂ ਕਦੇ ਵੈਸੇ ਕਾਲ ਕਰ ਲਓ, ਕੋਈ ਤੁਹਾਡੇ ਨਾਲ ਖੜ੍ਹਦਾ ਨਹੀਂ ਆ ਕੇ, ਨਾ ਕਿਸੇ ਨੇ ਖੜ੍ਹਨਾ, ਨਾ ਤੁਸੀਂ ਇਹਨਾਂ ਤੋਂ ਉਮੀਦ ਰੱਖੀ।
ਉਹੀ ਨਾ ਵੀ ਫੋਨ ਤੱਕ ਹੀ ਨੇ।
ਯੈਸ, ਤੋ ਸੋ ਮੈਂ ਫੇਕ ਹੀ ਸਮਝਦਾ, ਮੇਰਾ ਇਹਨਾਂ ਵੱਲ ਬਿਲਕੁਲ ਰੁਝਾਨ ਨਹੀਂ ਹੈਗਾ।
ਕਿਆ ਬਾਤ ਹੈ। ਅੱਛਾ ਸਰ, ਜਦ ਆਪਾਂ ਸਟਰਗਲ ਕਰਦੇ ਹਾਂ ਜਾਂ ਇੱਕ ਆਪਣਾ ਸਟਰਗਲ ਪੀਰੀਅਡ ਹੁੰਦਾ, ਉਹ ਚੀਜ਼ ਆਪਾਂ ਨੂੰ ਕਦੇ ਵੀ ਭੁੱਲਦੀ ਨਹੀਂ ਹੁੰਦੀ ਵੀ ਮੈਂ ਇਸ ਇਸ ਜਗ੍ਹਾ 'ਤੇ ਗਿਆ।
ਹੂੰ
ਫਿਰ ਤੁਸੀਂ ਅਪਰੋਚ ਕੀਤੀ ਸੀ ਮੂਵੀਜ਼ ਦੇ ਵਿੱਚ ਆਉਣ ਨੂੰ ਕਿ ਬਾਬੇ ਦੀ ਮਿਹਰ ਦੇ ਨਾਲ ਇਹ ਚੀਜ਼ਾਂ ਇੱਧਰ ਨੂੰ ਤੁਸੀਂ ਇੱਧਰ ਦਾ ਸਬੱਬ ਬਣ ਗਿਆ?
ਬਾਬੇ ਦੀ ਫੁੱਲ ਕਿਰਪਾ ਰਹੀ। ਮੈਂ ਦੱਸਾਂ ਕਿ ਜਦੋਂ ਭੰਗੜੇ 'ਚ ਆਇਆ ਸੀਗਾ ਤਾਂ ਸੋਚਿਆ ਨਹੀਂ ਸੀਗਾ ਕਿ ਇਸ ਲੈਵਲ 'ਤੇ ਪਹੁੰਚਣਾ।
ਹੂੰ
ਭੰਗੜੇ ਦੇ ਵਿੱਚ ਇੱਕ ਪੀਕ ਸੀਗਾ, ਉਹਨੂੰ ਟੱਚ ਕਰਕੇ ਆਇਆ।
ਉਸ ਤੋਂ ਉੱਤੇ ਕੁਛ ਨਹੀਂ ਸੀਗਾ, ਉਹ ਕੀਤਾ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਮਿਊਜ਼ਿਕ ਵਾਲੇ ਖੇਤਰ 'ਚ, ਫਿਰ ਕੈਟਰਿੰਗ 'ਚ ਆ ਗਏ। ਕੈਟਰਿੰਗ 'ਚ ਇੱਕ ਡਿਫਰੈਂਟ ਸਾਡੀ ਟੀਮ ਸੀਗੀ, ਉਹ ਸਰਕਲ ਅਲੱਗ ਸੀਗਾ। ਆਪਣੇ ਲਈ ਮੈਂ ਕਿਸੇ ਦੀ ਮਿੰਨਤ ਨਹੀਂ ਕੀਤੀ ਹੈਗੀ। ਹਾਂ, ਜੇ ਸਟਰਗਲ ਕਹੋਗੇ ਤਾਂ ਮੈਂ ਸਟਰਗਲ ਉਹਨੂੰ ਮੰਨਦਾ ਕਿ ਮੈਂ ਬਾਈ ਲਵ ਜੰਜੂਆਣਾ ਵਾਸਤੇ ਬਹੁਤ ਸਟਰਗਲ ਕੀਤੀ ਹੈ। ਉਹ ਸਾਡੀ ਇੰਡਸਟਰੀ ਦੇ ਬਹੁਤ ਬੰਦੇ ਤੁਹਾਨੂੰ ਦੱਸ ਦੇਣਗੇ ਉਹਦੇ ਬਾਰੇ, ਕਿਉਂਕਿ ਉਹਨਾਂ ਨੂੰ ਲੈ ਕੇ ਮੈਂ ਬਹੁਤ ਕੰਪਨੀਆਂ 'ਚ ਗਿਆ। ਮੇਰੇ ਖਿਆਲ ਨਾਲ ਮੈਕਸੀਮਮ ਉਹਨਾਂ ਦਿਨਾਂ 'ਚ ਮੇਰੇ ਕੋਲ ਸਕੂਟਰ ਹੁੰਦਾ ਸੀ, ਸਾਡੇ ਦੋਹਾਂ ਕੋਲ ਸਕੂਟਰ ਹੁੰਦੇ ਸੀਗੇ, ਉਹਨਾਂ ਕੋਲ ਵੀ, ਉਹਨਾਂ ਕੋਲ ਪ੍ਰੀਆ ਸੀਗਾ, ਆਪਾਂ ਹੁਣੇ ਗੱਲ ਕਰ ਰਹੇ ਸੀਗੇ, ਮੇਰੇ ਕੋਲ ਚੇਤਕ ਹੁੰਦਾ ਸੀਗਾ।
ਹੂੰ ਹੂੰ
ਉਹ 'ਤੇ ਪੰਜਾਬ ਗਾਹੇ ਆ ਪੰਜਾਬ।
ਉਹਨਾਂ ਦਾ ਇਹ ਸੀ ਵੀ ਇੰਨਾ ਨਾਮ ਕਮਾ ਕੇ ਬਾਲੀਵੁੱਡ ਤੱਕ, ਜਾਂ ਮੈਂ ਕਹਿੰਦੀ ਅੱਜ ਵੀ ਸੱਚੀ ਲੰਡਨ ਠੁਮਕਦਾ ਉਹਨਾਂ ਦੇ ਗਾਣਿਆਂ ਤੇ, ਹਨਾ।
ਸਹੀ ਹੈ।
ਤੇ ਉਹ ਪੂਰਾ ਐਨ ਗੋਲਡ ਨਾਲ ਫੁੱਲ ਉਹ ਹੁੰਦੇ ਸੀਗੇ, ਉਹਨਾਂ ਨੇ ਦੇਖ ਲਓ ਘੁੰਮਣਾ ਸਕੂਟਰ ਤੇ ਹੀ ਹੁੰਦਾ ਸੀ।
ਐਕਚੁਅਲੀ ਬੰਦਾ ਰਹਿਣਾ ਹੀ ਜ਼ਮੀਨ 'ਤੇ ਚਾਹੀਦਾ।
ਹੂੰ
ਸਟਾਰ ਬੇਸ਼ੱਕ ਬਣ ਜਾਵੇ, ਲੇਕਿਨ ਉਹ ਰਹੇ ਜ਼ਮੀਨ 'ਤੇ, ਕਿਉਂਕਿ ਵਾਪਸ ਵੀ ਇੱਥੇ ਹੀ ਆਉਣਾ। ਉੱਪਰ ਤਾਂ ਜੇ ਉੱਪਰ ਵਾਲੇ ਦੀ ਗਿਣਤੀ ਕਰੀਏ, ਉੱਪਰ ਵਾਲੇ ਉਹੀ ਨੇ ਜਿਹੜੇ ਚੜ੍ਹਾਈ 'ਚ ਚੜ੍ਹਦੀਆਂ 'ਚ ਜਿਹੜੇ ਵਿਚਾਰੇ ਸਾਥ ਛੱਡ ਕੇ ਚਲੇ ਗਏ ਨੇ, ਉਹ ਉੱਥੇ ਹੀ ਸਟਾਰ ਰਹਿਣਗੇ।
ਬਿਲਕੁਲ।
ਅਦਰਵਾਈਜ਼ ਸਾਰਿਆਂ ਨੇ ਜਿਹੜਾ ਉੱਪਰ ਨੂੰ ਆਤਿਸ਼ਬਾਜ਼ੀ ਜਿਵੇਂ ਗਈ ਹੈ ਤਾਂ ਉਹਨੇ ਥੱਲੇ ਨੂੰ ਆ ਕੇ ਆਉਣਾ ਹੀ ਆਉਣਾ।
ਥੱਲੇ ਨੂੰ ਆਉਣਾ।
ਇਹ ਨਹੀਂ ਹੈ ਕਿ ਉੱਥੇ ਜਾ ਕੇ ਫਰੀਜ਼ ਹੋ ਜਾਣੀ ਹੈ।
ਉਹ ਆਉਂਦੀ ਵੀ ਫਿਰ ਪਟਕ ਦੇਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਇਸ ਕਰਕੇ ਜ਼ਮੀਨ 'ਤੇ ਰਹੋਗੇ, ਤੁਹਾਨੂੰ ਕਦੇ ਕੋਈ ਡਰਨ ਦੀ ਲੋੜ ਨਹੀਂ ਕਦੇ। ਸੋ ਮੈਂ ਆਪਣੀ ਗੱਲ ਕਰਦਾ ਹੁੰਦਾ, ਪਿੰਡ ਪਹਿਰਾ ਲੱਗਦਾ ਭੰਗੜੇ ਵਾਲਾ ਦੌਰ ਸੀਗਾ, ਫਿਰ ਪਿੰਡ ਪਹਿਰਾ ਲੱਗਦਾ ਦਾ ਦੌਰ ਆਇਆ, ਫਿਰ Hashar ਦਾ ਆਇਆ, ਹੁਣ ਮੈਡਲ ਦਾ ਆਇਆ। ਲੋਕ ਪਛਾਣਦੇ ਨੇ, ਬਹੁਤ ਖੁਸ਼ੀ ਹੁੰਦੀ ਹੈ।
ਹੂੰ
ਨਹੀਂ ਪਛਾਣਦੇ ਉਦੋਂ ਵੱਧ ਖੁਸ਼ੀ ਹੁੰਦੀ ਹੈ ਵੀ ਆਰਾਮ ਨਾਲ ਤੁਰੇ ਤਾਂ ਫਿਰਦੇ ਹਾਂ, ਹੈ ਨਾ।
ਤੁਰੇ ਤਾਂ ਫਿਰਦੇ ਆ।
ਐਸੇ ਐਸੇ ਮਿੱਤਰ ਹੈਗੇ ਨੇ, ਸਟਾਰ ਨੇ।
ਕੁਝ ਪਰਸਨਲ ਲਾਈਫ ਵੀ ਜ਼ਰੂਰੀ ਹੁੰਦੀ ਹੈ।
ਹਾਂਜੀ ਹਾਂਜੀ। ਐਸੇ ਐਸੇ ਮਿੱਤਰ ਨੇ ਜਿਹੜੇ ਸਟਾਰ ਨੇ, ਉਹ ਕਈ ਵਾਰ ਕਹਿੰਦੇ ਨੇ ਬਾਈ ਤਰਸੇ ਹੋਏ ਆ ਵੀ ਕਦੇ ਬਾਜ਼ਾਰ 'ਚ ਜਾਈਏ, ਵੀ ਲੋਕ ਟਿਕਣ ਨਹੀਂ ਦਿੰਦੇ, ਕਿਸੇ ਕਿਸੇ ਪਾਸੇ ਇਕੱਲੇ ਨੂੰ ਜਾਣ ਨਹੀਂ ਦਿੰਦੇ, ਚੱਲ ਫੋਟੋ ਇਹਨੂੰ ਬੁਲਾ ਲਾ, ਉਹਨੂੰ ਬੁਲਾ ਲੈ।
ਹੂੰ
ਸੋ ਮੈਂ ਦੋਨੇ ਤਰੀਕੇ ਨਾਲ ਇੰਜੋਏ ਕਰਦਾ, ਜੇ ਪਛਾਣਦੇ ਨੇ ਤਾਂ ਵੀ ਵਧੀਆ, ਨਹੀਂ ਤਾਂ ਉਦੋਂ ਵੀ ਵਧੀਆ।
ਹੂੰ ਅੱਛਾ ਸਰ, ਇੱਕ ਇਹ ਹੁੰਦਾ ਵੀ ਜੇ ਆਪਾਂ ਜਿਵੇਂ ਤੁਹਾਡਾ ਨੈਗੇਟਿਵ ਰੋਲ ਆ, ਹਨਾ, ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਨੂੰ ਪਤਾ ਵੀ ਉਹ ਚੀਜ਼ ਐਕਟਿੰਗ ਹੈ, ਜਾਂ ਜਿਵੇਂ ਆਪਾਂ ਨੂੰ ਪਤਾ ਹੁੰਦਾ ਵੀ ਅੱਗੇ ਜਾਂ ਦੇਖ ਰਿਹਾ ਜਾਂ ਦਰਸ਼ਕ ਨੇ ਜਿਹੜੇ, ਉਹਨਾਂ ਨੂੰ ਹੁੰਦਾ ਵੀ ਸ਼ਾਇਦ ਇਹ ਅਸਲ 'ਚ ਵੀ ਬੰਦਾ ਅਜਿਹਾ ਹੁੰਦਾ। ਜਿਵੇਂ ਹੁੰਦਾ ਕਈ ਵਾਰ ਮੈਂ ਛੋਟੀ ਹੁੰਦੀ ਸੀ, ਮੈਨੂੰ ਨਹੀਂ ਪਤਾ ਹੁੰਦਾ ਸੀ ਵੀ ਇਹ ਚੀਜ਼ਾਂ ਹੈਗੀਆਂ ਨੇ, ਮੈਨੂੰ ਹੋਣਾ ਵੀ ਯਾਰ ਇਹ ਬੰਦਾ ਖਰਾਬ ਹੈ, ਇਹ ਬੰਦਾ ਖਰਾਬ ਹੀ ਹੈ, ਉਹਦੀ ਇਮੇਜ ਸੈੱਟ ਹੋ ਜਾਂਦੀ ਹੈ ਦਿਮਾਗ ਦੇ ਵਿੱਚ।
ਹੁੰਦਾ ਹੋ ਜਾਂਦੀ ਹੈ, ਹੋ ਜਾਂਦੀ ਹੈ। ਇੱਕ ਵਾਰ ਮੈਂ ਇਸ ਤਰ੍ਹਾਂ ਹੀ ਸਬਜ਼ੀ ਮੰਡੀ 'ਚ ਮੈਂ ਸਬਜ਼ੀ ਲੈ ਰਿਹਾ ਸੀ, ਮੈਂ ਆਪਣੇ ਕੰਮ ਆਪ ਹੀ ਕਰਦਾ ਤੁਹਾਨੂੰ, ਅਤੇ ਇਹ 'ਚ ਸੰਗ ਕੋਈ ਨਹੀਂ ਹੈਗੀ, ਆਪਣੇ ਕੰਮ ਕਰਨੇ ਯਾਰ, ਕਿਸੇ ਤੋਂ ਥੋੜ੍ਹੀ ਕਰਾਉਣਾ, ਆਪਣੀ ਡਿਊਟੀ ਹੈ।
ਹਾਂ ਹਾਂ ਬਿਲਕੁਲ। ਹੂੰ
ਸੋ ਇੱਕ ਬੰਦਾ ਮਿੱਤਰ ਕੋਈ ਫੋਲੋ ਕਰ ਰਿਹਾ ਸੀ, ਮੈਂ ਦੇਖੀ ਗਿਆ ਉਹਨੂੰ, 5-7 ਮਿੰਟ ਦੇਖੀ ਗਿਆ।
ਹੂੰ
ਜਦੋਂ ਮੈਂ ਗੱਡੀ 'ਚ ਜਾ ਕੇ ਬੈਠਣ ਲੱਗਾ ਤਾਂ ਪਿੱਛੋਂ ਆਵਾਜ਼ ਆਈ ਉਹਦੀ, ਹੈਲੋ ਬਾਈ ਜੀ।
ਹਾਂ
ਮੈਂ ਹਾਂਜੀ। ਪਿੱਛੇ ਮੁੜ ਕੇ ਦੇਖਿਆ, ਡਈ ਬਾਈ ਜੀ?
ਹਾਂ
ਮੈਂ ਹਾਂਜੀ। ਕਹਿੰਦੇ ਬਾਈ ਤੁਹਾਨੂੰ ਮੈਂ 5-10 ਮਿੰਟ ਤੋਂ ਕਹਿੰਦੇ ਵੀ ਤੁਹਾਨੂੰ ਦੇਖ ਰਿਹਾ ਸੀ, ਬਾਈ ਜੀ ਲੱਗ ਰਹੇ ਨੇ, ਹੈ ਨਾ।
ਦੇਖ ਰਿਹਾ।
ਮੈਂ ਤਾਂ ਬੁਲਾ ਰਿਹਾ ਸੀ ਵੀਰੇ।
ਹਾਂ
ਮੈਂ ਤਾਂ ਜਦੀ ਮੈਂ ਰਿਸਪੋਂਡ ਕਰਦਾ।
ਹੂੰ
ਅਤੇ ਕਹਿੰਦਾ ਬਾਈ ਡਰ ਲੱਗਦਾ ਸੀਗਾ ਤੁਹਾਨੂੰ ਬੁਲਾਉਂਦੇ ਬੁਲਾਉਂਦੇ। ਮੈਂ ਅੱਛਾ ਅੱਛਾ। ਮੈਂ ਕਿਹਾ ਤੁਸੀਂ ਕੀ ਕਰਦੇ ਆ ਵੀਰੇ?
ਹੂੰ
ਕਹਿੰਦੇ ਜੀ ਮੈਂ CIA staff 'ਚ ਹਾਂ।
ਅੱਛਾ, ਡਰ ਹੈ ਤੋਂ।
ਉਹੀ ਨਾ ਵੀ ਇਮੇਜ ਸੈੱਟ ਹੋ ਜਾਂਦੀ ਆ।
ਸੋ ਮੈਂ ਯਾਰ ਹਾਂ, ਮੈਂ ਕਿਹਾ ਤੁਸੀਂ ਵੀ ਡਰਦੇ ਹੋ ਭਰਾ? ਕਹਿੰਦੇ ਹਾਂ, ਮੈਨੂੰ ਬੁਲਾਉਂਦੇ ਡਰ ਜਿਹਾ ਲੱਗਿਆ ਸੀ ਕਹਿੰਦੇ। ਮੈਂ ਕਿਹਾ ਯਾਰ ਇਹੋ ਜਿਹਾ ਨਹੀਂ ਹੈਗਾ ਮੈਂ। ਸੋ ਇੱਕ ਇਮੇਜ ਬਣ ਜਾਂਦੀ ਹੈ।
ਖੁੱਲ੍ਹਾ ਸਵਾਲ, ਇਹ ਚੀਜ਼ ਬਣ ਜਾਂਦੀ ਹੈ। ਮੇਰੇ ਦਿਮਾਗ 'ਚ ਬਹੁਤ ਜਾਣੇ ਦੀ ਇਮੇਜ ਇੱਦਾਂ ਸੈੱਟ ਹੈ ਵੀ ਸ਼ਾਇਦ ਇਹ ਨੈਗੇਟਿਵ ਹੀ ਹੈ, ਕਿਉਂਕਿ ਜਿਵੇਂ ਸਕਰੀਨ ਤੇ ਦੇਖਿਆ।
ਅੱਛਾ, ਮੇਰੇ ਨਾਲ ਮੇਰੇ ਬਾਰੇ ਬਹੁਤਿਆਂ ਨੂੰ ਹੈਗੀ ਹੈ ਇਸ ਤਰ੍ਹਾਂ ਹੀ, ਪਰ ਜਦ ਮਿਲਦੇ ਨੇ ਫਿਰ ਪਤਾ ਲੱਗਦਾ ਕਿ ਨਹੀਂ ਯਾਰ।
ਬਿਲਕੁਲ। ਅੱਛਾ ਸਰ, ਜੇ ਆਪਾਂ ਸਟਰਗਲ ਦੀ ਗੱਲ ਕਰਦੇ ਹਾਂ, ਇਹ ਚੀਜ਼ ਹੈਗੀ ਹੈ ਵੀ ਫੀਮੇਲਸ ਤੇ ਮੇਲਸ ਦੀ ਸਟਰਗਲ ਦੇ ਵਿੱਚ ਫਰਕ ਹੈਗਾ?
ਕਹਿ ਵੀ ਸਕਦੇ ਹੈਗਾ ਵੀ ਹੈ ਅਤੇ ਹੈਗਾ ਵੀ ਨਹੀਂ। ਹੁਣ ਕੋਈ ਫਰਕ ਰਿਹਾ ਨਹੀਂ ਵੈਸੇ ਅੱਜ ਦੇ ਦੌਰ 'ਚ, ਮੁੰਡੇ ਕੁੜੀਆਂ ਦਾ ਹੀ ਫਰਕ ਨਹੀਂ ਹੈਗਾ ਹੁਣ ਤਾਂ ਕੋਈ ਵੀ। ਇਹ ਥੋੜ੍ਹੇ ਟਾਈਮ ਪਿੱਛੇ ਜਾਈਏ ਜਦ ਸਟਰਗਲ ਦਾ ਫਰਕ ਸੀਗਾ, ਹੁਣ ਮੈਨੂੰ ਨਹੀਂ ਲੱਗਦਾ ਹੈਗਾ, ਕੁੜੀਆਂ ਵੀ ਮੁੰਡੇ ਦੇ ਬਰਾਬਰ ਹੀ ਨੇ ਅਤੇ ਉਵੇਂ ਧੱਕੜ ਨੇ, ਕਹਿਣ ਦਾ ਮਤਲਬ ਪੂਰੀਆਂ।
ਕੁਛ ਇੰਡਸਟਰੀਜ਼ ਦੇ ਵਿੱਚ ਇੱਦਾਂ ਗੱਲਾਂ ਉੱਠਦੀਆਂ ਨੇ ਵੀ ਫੀਮੇਲਸ ਨੂੰ ਬਹੁਤ ਕੰਪਰੋਮਾਈਜ਼ ਕਰਨੇ ਪੈਂਦੇ ਨੇ।
ਹੁਣ ਵਾਲੀਆਂ ਇਹੋ ਜਿਹੀਆਂ ਕੁੜੀਆਂ ਹੈ ਨਹੀਂ, ਉਹ ਵੀ ਨਹੀਂ ਹੈਗੀਆਂ। ਹੁਣ ਮੈਂ ਤਾਂ ਹੀ ਕਹਿੰਦਾ ਵੀ ਧੱਕੜ ਨੇ ਕੁੜੀਆਂ,
ਆ ਜਾਓ,
ਆ ਜਾਊਗਾ। ਸੋ ਹੁਣ ਕੋਈ ਫਰਕ ਨਹੀਂ ਇਸ ਤਰ੍ਹਾਂ ਦਾ ਹੈਗਾ। ਹਾਂਜੀ, ਅਸੀਂ ਵੀ ਸੁਣਦੇ ਹੁੰਦੇ ਸੀਗੇ ਇਹ ਚੀਜ਼ਾਂ।
ਕਿਉਂਕਿ ਇਹ ਚੀਜ਼ਾਂ ਕਾਫੀ ਸਾਹਮਣੇ ਵੀ ਆਈਆਂ ਨੇ ਜਾਂ ਆਪਾਂ ਦੇਖਦੇ ਹਾਂ ਤਾਂ ਇਹ ਚੀਜ਼ਾਂ ਆਈਆਂ ਨੇ।
ਹਾਂਜੀ, ਪਰ ਹਰ ਇੱਕ ਕਿਸੇ ਵੀ ਫੀਲਡ 'ਚ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ।
ਬਿਲਕੁਲ,
ਵੈਸੇ ਇਹ ਗੱਲ ਅਲੱਗ ਹੈ ਵੀ ਮਾੜੇ ਜ਼ਿਆਦਾ ਹੁੰਦੇ ਨੇ, ਚੰਗੇ ਘੱਟ ਹੁੰਦੇ ਨੇ, ਇਹ ਵੀ ਹੈਗਾ।
ਚੰਗੇ ਘੱਟ ਹੁੰਦੇ ਨੇ। ਉਹੀ ਨਾ ਵੀ ਬਾਂਹ ਫੜਨ ਵਾਲਾ ਕੋਈ ਕੋਈ ਹੁੰਦਾ।
ਯੈਸ।
ਅੱਛਾ ਸਰ, ਇੰਨੇ ਸਾਲਾਂ ਦਾ ਗੈਪ ਤੋਂ ਬਾਅਦ ਤੁਸੀਂ ਹੁਣ ਲਾਸਟ ਈਅਰ ਮੈਡਲ ਦੇ ਵਿੱਚ ਆਏ ਹੋ, ਫਿਰ ਕਿਵੇਂ ਲੱਗਿਆ? ਕਈ ਵਾਰ ਇਹ ਹੁੰਦਾ ਵੀ ਬੰਦਾ ਕੰਮ ਭੁੱਲ ਜਾਂਦਾ ਆਪਣਾ।
ਨਾ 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 ਨਾ, ਕੰਮ ਭੁੱਲਣਾ ਕੀ ਹੈ, ਮੇਰੇ ਵਰਗੇ ਬੰਦੇ ਦਾ ਪੈਸ਼ਨ ਇਹੀ ਹੈ। ਮੈਂ ਇਸ ਤੋਂ ਬਿਨਾਂ ਸਾਈਡ 'ਤੇ ਕੋਈ ਇਹ ਨਹੀਂ ਹੈ ਕਿ ਹਾਂ ਯਾਰ ਵੀ ਜਿੰਨੇ ਦਿਨ ਇਹ ਕੰਮ ਨਹੀਂ ਕਰਨਾ ਹੈਗਾ ਤਾਂ ਮੇਰਾ ਸਾਈਡ 'ਤੇ ਕੋਈ ਹੋਰ ਬਿਜ਼ਨਸ ਚੱਲ ਰਿਹਾ, ਨਹੀਂ।
ਹੂੰ ਹੂੰ
ਮੈਂ ਜਦੋਂ ਤੋਂ ਇਸ ਲਾਈਨ 'ਚ ਆਇਆ ਤਾਂ ਸਿਰਫ ਅਤੇ ਸਿਰਫ ਇਸੇ ਲਾਈਨ ਦੇ ਵਿੱਚ ਹੀ ਹਾਂ।
ਕਿਉਂਕਿ ਕਈ ਵਾਰ ਬਹੁਤ ਅਜਿਹੇ ਆਰਟਿਸਟ ਨੇ ਜਿਹੜੇ ਕੰਮ ਨਾ ਮਿਲਣ ਤੇ ਡਿਪਰੈਸ਼ਨ ਤੱਕ ਦੇ ਸ਼ਿਕਾਰ ਹੋਏ ਨੇ।
ਇਹ ਤਾਂ ਬਾਬਾ ਜੀ ਦੀ ਕਿਰਪਾ ਕਿ ਕੰਮ ਹੋਵੇ ਤਾਂ ਵੀ ਠੀਕ ਹੈ, ਸ਼ੁਕਰਾਨਾ, ਨਹੀਂ ਹੁੰਦਾ ਤਾਂ ਵੀ ਉਹਦਾ ਸ਼ੁਕਰਾਨਾ। ਮੈਂ ਸੋਚਦਾ ਹੁੰਦਾ ਕਿ ਯਾਰ ਹੋ ਸਕਦਾ ਕੁਛ ਵਧੀਆ ਪਲਾਨ ਕਰ ਕੀਤਾ ਹੋਵੇ। ਹੁਣ ਸੱਟ ਲੱਗੀ ਹੈ, 7-8 ਪ੍ਰੋਜੈਕਟ ਹੱਥੋਂ ਨਿਕਲੇ ਨੇ, ਬਟ ਮੈਂ ਇਹ ਵੀ ਉਹਦੀ ਰਜ਼ਾ 'ਚ ਮੈਂ ਸਮਝਿਆ ਕਿ ਬਾਬੇ ਨੇ ਕੋਈ ਵਧੀਆ ਵਧੀਆ ਸੋਚਿਆ ਹੋਣਾ।
ਮੈਡਲ ਤੋਂ ਬਾਅਦ ਥੋੜਾ ਜਿਹਾ ਗੈਪ ਨਹੀਂ ਪਾ ਲਿਆ ਮੂਵੀਜ਼ ਦਾ?
ਉਹੀ ਮੈਂ ਸੱਟ ਲੱਗੀ ਸੀ, ਮੈਂ ਤੁਹਾਨੂੰ ਦੱਸਿਆ ਨਾ, ਉਸ ਤੋਂ ਬਾਅਦ 8 ਫਿਲਮਾਂ, 8 ਪ੍ਰੋਜੈਕਟ ਆਏ ਮੇਰੇ ਕੋਲ, ਬਟ ਮੈਂ ਜਦੋਂ ਇੰਨੀਆਂ ਫਿਲਮਾਂ ਇਕੱਠੀਆਂ ਆਈਆਂ ਤਾਂ ਮੈਂ ਬੈੱਡ 'ਤੇ ਸੀਗਾ।
ਅੱਛਾ ਅੱਛਾ। ਸੱਟ ਲੱਗੀ ਕਿਵੇਂ?
ਇਹ ਸੀਗਾ ਆਪਣੇ ਬਠਿੰਡੇ, ਅਸੀਂ ਹਾਂ ਦਮਦਮਾ ਸਾਹਿਬ ਸ਼ੂਟ ਕਰ ਰਹੇ ਸੀਗੇ, ਸੰਗਰਾਂਦ ਫਿਲਮ, ਗੈਵੀ ਚਾਹਲ ਦੇ ਆਪੋਜ਼ਿਟ ਆ, ਉਹ 'ਚ ਨੈਗੇਟਿਵ ਉਹ 'ਚ ਵੀ।
ਅੱਛਾ, ਓਕੇ। ਹੂੰ
ਅਤੇ ਬਸ ਇੱਕੋ ਸ਼ਾਟ ਲਾਸਟ ਦੇ ਵਿੱਚ ਰਹਿੰਦਾ ਸੀਗਾ ਕਿ ਗੈਵੀ ਚਾਹਲ ਨੇ ਮੇਰੇ ਮਗਰ ਭੱਜਣਾ ਸੀਗਾ ਤਲਵਾਰ ਲੈ ਕੇ, ਮੈਂ ਮੂਹਰੇ ਮੂਹਰੇ ਭੱਜਣਾ ਸੀਗਾ। ਬਸ ਬਾਈ ਚਾਂਸ ਸੀ ਕੋਈ ਫਰੈਕਸ਼ਨ ਆਫ ਸੈਕਿੰਡਸ ਕੁਛ ਇਸ ਤਰ੍ਹਾਂ ਦਾ ਹੋਇਆ ਕਿ ਮੈਂ ਅਨਬੈਲੈਂਸ ਹੋ ਕੇ, ਬਸ ਮੈਨੂੰ ਇੰਨਾ ਹੀ ਪਤਾ ਵੀ ਟਾਈਮ ਨਹੀਂ ਮਿਲਿਆ, ਬਸ ਗਿਰਿਆ ਮੈਂ। ਉਹ ਤੋਂ ਬਾਅਦ ਸੰਭਲਣ ਦਾ ਮੌਕਾ ਨਹੀਂ ਸੀਗਾ। ਸੱਟ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਉਹਦੇ ਕਹਿ ਲਓ ਵੀ ਉਹਨਾਂ ਦੀ ਹੱਦ ਦੇ ਅੰਦਰ ਅੰਦਰ ਲੱਗੀ ਹੈ। ਅਤੇ ਮੈਂ ਸੋਚਿਆ ਵੀ ਇਹ 'ਚ ਵੀ ਸੋਚਿਆ ਕਿ ਮੈਂ ਸ਼ਾਇਦ ਬਾਬੇ ਨੇ ਕੁਛ ਵਧੀਆ ਹੀ ਸੋਚਿਆ ਹੋਊਗਾ, ਜੇ ਕੋਈ ਜੇ ਸਜ਼ਾ ਦੇਣੀ ਹੋਊਗੀ ਤਾਂ ਸ਼ਾਇਦ ਸਜ਼ਾ ਦੇ ਦਿੱਤੀ ਹੈ, ਜਾਂ ਇਹ ਵੀ ਹੋ ਸਕਦਾ ਕਿ ਉਹਨੇ ਬਹੁਤ ਵੱਡੀ ਕਿਸੇ ਉਹ ਤੋਂ ਬਚਾ ਲਿਆ।
ਸੋਚਿਆ ਹੋਵੇ ਹਰ ਚੀਜ਼ ਦੇ ਵਿੱਚ। ਹੂੰ ਹੂੰ
ਸੋ ਉਸ ਤੋਂ ਬਾਅਦ ਕਾਫੀ ਪ੍ਰੋਜੈਕਟ ਆਏ, ਮੈਂ ਨਹੀਂ ਕਰ ਸਕਿਆ।
ਅਤੇ ਉਹ ਫਿਰ ਉਹੀ ਗੱਲ ਆ ਗਈ, ਜੋ ਕਿਸਮਤ 'ਚ ਉਹੀ ਮਿਲਣਾ।
ਤੇ ਹੁਣ ਕੋਈ ਅੱਗੇ ਪ੍ਰੋਜੈਕਟ ਆ ਰਹੇ ਨੇ?
ਅੱਗੇ ਹੁਣ ਅਸੀਂ ਕੀਤੀ ਹੈ ਜੇ ਜੱਟ ਵਿਗੜ ਗਿਆ, ਉਹ 'ਚ ਪ੍ਰੋਡਿਊਸਰਾਂ ਵਾਲੀ ਉਹ 'ਚ ਸੀਗਾ ਥੋੜ੍ਹੀ ਅਤੇ ਮੇਰੇ ਨਾਲ, ਹਾਂਜੀ, ਮੇਰੇ ਵੀਰ ਜੈਕ ਬੋਪਾਰਾਏ ਹੋਣੀ, ਦਲਜੀਤ ਥਿੰਦ ਉਹਨਾਂ ਦੇ ਨਾਲ।
ਆ ਮੈਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਦੇਖੀਆਂ ਨੇ। ਹੂੰ।
ਸੋ ਉਸ ਤੋਂ ਬਾਅਦ ਐਕਟ ਨਹੀਂ ਕਰ ਸਕਿਆ ਹੈਗਾ। ਐਕਟ ਲਈ ਅੱਗੇ ਹੈਗੀ ਆ ਬਦਨਾਮ ਹੈਗੀ ਆ, ਉਹ ਮੈਡਲ ਵਾਲੀ ਟੀਮ ਹੈ ਸਾਰੀ।
ਅੱਛਾ, ਚਲੋ ਛੇਤੀ ਛੇਤੀ ਠੀਕ ਹੋਵੋ, ਫਿਰ ਦੁਬਾਰਾ ਮੈਦਾਨ 'ਚ ਉਤਰੋ।
ਹਾਂ, ਉਹ 'ਚ ਨੈਗੇਟਿਵ ਕਰੂੰਗਾ, ਉਹਦੇ ਨਾਲ ਹੋਰ ਦੋ ਤਿੰਨ ਪ੍ਰੋਜੈਕਟ ਹੋਰ ਹੈਗੇ ਨੇ, ਸੋ ਦੇਖਦੇ ਹਾਂ।
ਇੱਕ ਆਪਣਾ ਜਿਵੇਂ ਟੀਚਾ ਸੋਚਿਆ ਹੁੰਦਾ, ਹੁਣ ਮੈਂ ਤਾਂ ਦੇਖੋ ਡਾਕਟਰ ਸੋਚਿਆ ਸੀ ਵੀ ਮੈਂ ਡਾਕਟਰ ਬਣੂੰਗੀ, ਪਰ ਜਦ ਮੈਂ 10th ਪਾਸ ਕੀਤੀ, ਸਾਇੰਸ ਦੇਖੀ, ਮੇਰੇ ਤਾਂ ਕੰਨਾਂ ਨੂੰ ਹੱਥ ਲੱਗ ਗਏ।
ਹੂੰ ਹਾਂ ਹੂੰ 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 ਹੂੰ।
ਮੈਂ ਕਿਹਾ ਇਹ ਤਾਂ ਆਪਣੇ ਵੱਸ ਦੀ ਨਹੀਂ, ਆਪਾਂ ਤਾਂ ਉਲਝ ਜਾਂਗੇ ਇਹਦੇ ਵਿੱਚ। ਤੁਸੀਂ ਸਟਾਰਟਿੰਗ ਦੇ ਵਿੱਚ ਮਤਲਬ ਜਿਵੇਂ ਬਚਪਨ ਹੁੰਦਾ ਆਪਣਾ, ਆਪਾਂ ਸੋਚਦੇ ਹਾਂ ਵੀ ਆਹ ਚੀਜ਼ ਮੈਂ ਵੱਡਾ ਹੋ ਕੇ ਆਹ ਕਰਨਾ, ਮੈਂ ਉਹ ਕਰਨਾ, ਕੁਝ ਸੋਚਿਆ ਸੀਗਾ ਵੀ ਮੈਂ ਤਾਂ ਨੈਗੇਟਿਵ ਰੋਲ ਹੀ ਕਰੂੰਗਾ, ਜਿਹੜਾ ਆਊਗਾ ਤਾਂ ਦੇਖੀ ਜਾਊਗਾ?
ਮੈਂ ਅੱਠਵੀਂ 'ਚ ਸੋਚਿਆ ਸੀ ਕਿ ਮੈਂ ਵਿਲਨ ਬਣਨਾ, ਅਤੇ ਵਿਲਨ ਹੀ ਆ ਤੁਹਾਡੇ ਸਾਹਮਣੇ ਬੈਠਾ।
ਅੱਛਾ।
ਇੱਕ ਮਿਊਜ਼ਿਕ ਦਾ ਸੋਚਿਆ ਸੀਗਾ ਅਤੇ ਇੱਕ ਐਕਟਿੰਗ ਵਾਲਾ ਸੋਚਿਆ ਸੀ, ਦੋਨੇ ਹੀ ਕੰਮ ਬਾਬੇ ਦੀ ਕਿਰਪਾ ਨਾਲ ਕਰ ਰਿਹਾ।
ਹਾਂ, ਮਤਲਬ ਤੁਸੀਂ ਖਰੇ ਉਤਰੇ।
ਹਾਂਜੀ, ਪਰ ਮੈਂ ਛੱਡੀ ਵੀ ਹੈ ਨਹੀਂ ਨਾ ਲਾਈਨ, ਇੰਨੇ ਸਾਲ ਵਿਹਲੇ ਹੀ ਬੈਠੇ ਰਹੇ ਹਾਂ, ਪਰ ਲਾਈਨ ਤੋਂ ਪਰੇ ਨਹੀਂ ਗਿਆ।
ਮੈਂ ਤਾਂ ਪਲੱਸ 1 ਚ ਭੱਜ ਗਈ ਸੀ।
ਨਵੇਂ ਮੁੰਡੇ ਕੁੜੀਆਂ ਆਉਂਦੇ ਨੇ, ਭਾਜੀ 6 ਮਹੀਨੇ ਹੋ ਗਏ ਇੱਥੇ ਆਇਆ ਨੂੰ, ਕੁਛ ਬਣ ਨਹੀਂ ਰਿਹਾ ਹੈਗਾ।
ਹੂੰ।
6 ਮਹੀਨੇ, ਮੈਂ 15 ਸਾਲ ਲੱਗਿਆ ਰਿਹਾ ਸ਼ੁਰੂਆਤ 'ਚ।
ਇੱਕ ਆਪਣੇ 'ਚ ਥੋੜ੍ਹਾ ਆਦਤ ਹੁੰਦੀ ਆ ਵੀ ਹੈ ਨਹੀਂ ਪੈਸਾ, ਮਰ ਗਏ ਹੋਏ, ਐ ਹੋ ਗਿਆ, ਇਹ ਚੀਜ਼ ਦੀ।
ਉਹ ਤਾਂ ਹੁਣ ਵੱਡੇ ਵੱਡੇ ਐਸੇ ਐਸੇ ਬੰਦੇ ਹੈਗੇ ਨੇ, ਮੈਂ ਤੁਹਾਨੂੰ ਉਹਨਾਂ ਬਾਰੇ ਦੱਸਾਂ ਵੀ ਅਰਬਾਂ ਖਰਬਾਂ ਪਤੀ ਨੇ, ਉਹ ਵੀ ਕਹਿ ਦਿੰਦੇ ਨੇ ਕਿ ਮੈਂ ਉਹੀ ਗੱਲ ਕਰਦਾ, ਇੱਕ ਕੋਈ ਸਾਡੇ ਬਹੁਤ ਸੀਨੀਅਰ ਆਰਟਿਸਟ ਨੇ, ਉਹਨਾਂ ਦੇ ਫੈਮਿਲੀ 'ਚ ਕਿਸੇ ਨੇ ਗੱਲ ਕੀਤੀ ਸੀ, ਕਹਿੰਦੇ ਦਵਿੰਦਰ ਮੈਂ ਸੋਚਦਾ ਹੁੰਦਾ ਵੀ ਜਦੋਂ ਇਹਨਾਂ ਦੇ ਸ਼ੋਅ ਲੱਗਣੇ ਬੰਦ ਹੋ ਗਏ ਤਾਂ ਅਸੀਂ ਕੀ ਕਰਾਂਗੇ।
ਹੂੰ। ਹੋਣ ਦੇ ਬਾਵਜੂਦ ਵੀ ਕਈ ਇਹ ਚੀਜ਼ ਕਹਿੰਦੇ ਨੇ।
ਮੈਂ ਭਾਬੀ ਵੀ ਜੇ ਤੁਸੀਂ ਇਹ ਗੱਲ ਸੋਚਦੇ ਹੋ ਫਿਰ ਸਾਡੇ ਵਰਗੇ ਬੰਦਿਆਂ ਦਾ ਜਿਊਣਾ ਹੀ ਨਹੀਂ ਹੈ ਕੋਈ।
ਹੂੰ।
ਅਰਬਾਂ ਖਰਬਾਂ ਰੁਪਇਆ ਕਮਾ ਕੇ ਵੀ ਜੇ ਤੁਹਾਡੇ ਮਨ 'ਚ ਇਹ ਡਰ ਹੈਗਾ ਫਿਰ ਕੀ ਕਰੋਗੇ ਤੁਸੀਂ?
Life is all about up downs, ਹਨਾ?
ਆਓ, ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ ਹੈ,
ਤੇ ਤੁਸੀਂ ਮੰਨਦੇ ਹੋ ਵੀ ਇਹ ਅਪ ਐਂਡ ਡਾਊਨਸ ਜ਼ਰੂਰ ਬੰਦੇ ਦੀ ਲਾਈਫ 'ਚ ਆਉਣੇ ਚਾਹੀਦੇ ਨੇ?
ਹੋਣੇ ਚਾਹੀਦੇ ਨੇ। ਤੁਸੀਂ ਫਿਲਮ ਇੱਕੋ ਲਗਾਤਾਰ ਹਾਸੇ ਵਾਲੀ ਫਿਲਮ, ਲਗਾਤਾਰ ਕਾਮੇਡੀ ਮੂਵੀ ਵੀ ਹੋਵੇ, ਉਹ 'ਚ ਵੀ ਕਿਤੇ ਨਾ ਕਿਤੇ ਤਾਂ ਇਮੋਸ਼ਨਸ ਹੁੰਦੇ ਨੇ, ਕਿਤੇ ਨਾ ਕਿਤੇ ਤਾਂ ਕੁਛ ਐਕਸ਼ਨ ਆ ਜਾਊ, ਕੁਛ ਵੀ ਆ ਜਾਊਗਾ।
ਹੂੰ।
ਲਗਾਤਾਰ ਤਾਂ ਤੁਸੀਂ ਹੱਸ ਵੀ ਨਹੀਂ ਸਕਦੇ, ਲਗਾਤਾਰ ਤੁਸੀਂ ਰੋ ਵੀ ਨਹੀਂ ਸਕਦੇ ਹੈਗੇ, ਲਗਾਤਾਰ ਤੁਸੀਂ ਮਿੱਠਾ ਹੀ ਨਹੀਂ ਖਾ ਸਕਦੇ, ਉਹ 'ਚ ਵੀ ਤੁਹਾਨੂੰ ਕੋਈ ਕੁਛ ਸਲੂਣੀ ਚੀਜ਼ ਵਧੀਆ ਲੱਗਦੀ ਹੈ, ਠੀਕ ਹੈ ਨਾ?
ਨਹੀਂ ਹੱਸ ਸਕਦੇ। ਬਿਲਕੁਲ।
ਸੋ ਇੱਕੋ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ ਹੈਗਾ।
ਅੱਛਾ ਸਰ, ਜਿਵੇਂ ਹੁਣ ਦੁਬਾਰਾ ਤੁਸੀਂ ਮੈਡਲ ਕੀਤੀ ਹੈ, ਉਸ ਤੋਂ ਬਾਅਦ ਚਲੋ ਤੁਹਾਡੇ ਇੰਜਰੀ ਹੋ ਗਈ, ਹੁਣ ਦਿਮਾਗ 'ਚ ਕੁਝ ਸੋਚਿਆ ਹੈ ਵੀ ਮੈਂ ਕੁਛ ਇੱਦਾਂ ਦਾ ਰੋਲ ਕਰਨਾ ਚਾਹੁੰਦਾ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹਾ ਮੈਨੂੰ ਇਹੋ ਜਿਹਾ ਰੋਲ ਮਿਲੇ ਤਾਂ ਮੈਂ ਉਹ ਚੰਗਾ ਇੱਕ ਨਿਭਾ ਸਕਦਾ ਰੋਲ?
ਚਾਹੁੰਦਾ ਤਾਂ ਮੈਂ ਇਹੀ ਹੈ ਕਿ ਵੀ ਮੈਕਸੀਮਮ ਨੈਗੇਟਿਵ ਹੀ ਕਰਾਂ ਹਰ ਇੱਕ ਫਿਲਮ, ਜਾਣੀ ਪੱਕਾ ਹੀ ਹੋਵੇ, ਜਦੋਂ ਪਤਾ ਲੱਗੇ ਵੀ ਆ ਗਿਆ ਬੰਦਾ, ਲੈ ਵੀ ਹੁਣ ਇਹ ਕੁਛ ਕਰੂਗਾ ਇਹ, ਹੈ ਨਾ?
ਹੂੰ। ਅੱਛਾ, ਐਂ ਹੋਇਆ ਵੀ ਯਾਰ ਲੋਕ ਗਾਲਾਂ ਕੱਢਦੇ ਹੁਣ ਬੈਠੇ?
ਥੀਏਟਰ 'ਚ ਬਥੇਰੇ ਕੱਢਦੇ ਨੇ,
ਹੂੰ। ਮੈਡਲ 'ਚ ਤਾਂ ਤੁਸੀਂ ਵੈਸੇ ਜੇ ਨਾ ਧੱਕਾ ਕੀਤਾ।
ਬਟ ਬਾਅਦ ਸਹੀ ਹੈ।
ਹਨਾ, ਉੱਥੇ ਤਾਂ ਫਿਰ ਲੋਕ ਗਾਲਾਂ ਕੱਢਦੇ ਨੇ।
ਹਾਂ ਹਾਂ, ਉਹ 'ਚ ਇਕੱਲੇ ਜੈ ਨਾਲ ਨਹੀਂ, ਉਹਦੀ ਪੂਰੀ ਫੈਮਿਲੀ ਨਾਲ ਧੱਕਾ ਕੀਤਾ।
ਹੂੰ
ਫਿਰ ਬਾਅਦ 'ਚ Hashar ਵੀ ਦੇਖੋ ਕੀ ਹੋਇਆ ਨਾ।
ਹੂੰ।
ਸੋ ਵਧੀਆ ਅੱਜ, ਪਰ ਵਧੀਆ ਐਕਸਪੀਰੀਅੰਸ ਸੀਗਾ ਉਹ।
ਅੱਛਾ ਸਰ, ਕਈ ਇਹ ਹੁੰਦਾ ਵੀ ਜੇ ਕੰਮ ਕਰਨਾ ਇੰਡਸਟਰੀ ਦੇ ਵਿੱਚ, ਜੇ ਪੈਰ ਜਮਾਉਣੇ ਨੇ ਤਾਂ ਚਲੋ ਚੰਡੀਗੜ੍ਹ ਨੂੰ, ਚਲੋ ਮੋਹਾਲੀ ਨੂੰ, ਜੇ ਉੱਥੇ ਰਵਾਂਗੇ, ਲੋਕਾਂ ਨੂੰ ਮੂੰਹ ਮੱਥੇ ਲੱਗਾਂਗੇ ਤਾਂ ਸ਼ਾਇਦ ਤਾਂ ਹੀ ਕਰੀਅਰ ਦੇ ਵਿੱਚ ਆਪਾਂ ਕਾਮਯਾਬ ਹੋ ਸਕਾਂਗੇ।
ਉੱਥੇ ਵੀ ਬਥੇਰੇ ਵਿਹਲੇ ਬੈਠੇ ਨੇ ਜਿਹੜੇ ਕੰਮ ਕਰ ਰਹੇ ਨੇ, ਦੂਰੋਂ ਇੱਥੋਂ ਵੀ ਕਰ ਰਹੇ ਨੇ। ਮੈਂ ਤਾਂ ਚੰਡੀਗੜ੍ਹ ਜਦ ਸ਼ਿਫਟ ਹੋਇਆ ਸੀ 94-5 ਦੇ ਵਿੱਚ, ਕਿਉਂਕਿ ਮੈਂ ਕੰਮ ਹੀ ਕੈਟਰੈਕ ਨਾਲ ਕਰ ਰਿਹਾ ਸੀਗਾ ਗੌਰਵ ਭਾਜੀ ਉਹਨਾਂ ਨਾਲ।
ਹੂੰ ਹੂੰ
ਸੋ ਅਪ ਡਾਊਨ ਡੇਲੀ ਦਾ ਮੈਨੂੰ ਬਹੁਤ ਉਸ ਟਾਈਮ ਖੈਰ ਫਲਾਈਓਵਰ ਵੀ ਨਹੀਂ ਸੀ ਬਣੇ ਹੋਏ।
ਹੂੰ
ਉੱਥੋਂ ਚੱਲਣਾ ਮੈਂ ਰਾਤ ਨੂੰ, ਇੱਕ ਤਾਂ ਰਸਤਾ ਬਹੁਤ ਸੁੰਨਾ ਹੁੰਦਾ ਸੀ ਜਿਹੜਾ ਆਪਣਾ ਚੁੰਨੀ ਵਾਲਾ, ਹੁਣ ਤਾਂ ਬਹੁਤ ਟਰੈਫਿਕ ਹੈ।
ਹੂੰ
ਅਤੇ 98-9 ਦੇ ਵਿੱਚ 6-7 ਵਜੇ ਤੋਂ ਬਾਅਦ ਹੀ ਮੇਰੇ ਖਿਆਲ ਨਾਲ ਉਹ ਸੁੰਨਾ ਹੋ ਜਾਂਦਾ ਸੀ, ਕੋਈ ਕੋਈ ਗੱਡੀ ਹੁੰਦੀ ਸੀਗੀ। ਉਹ 'ਚ 8 ਵਜੇ ਆਉਣਾ, ਕਈ ਵਾਰੀ ਰਾਤ ਨੂੰ ਤੁਰਨਾ, ਉਹ ਸਾਰਾ ਰਿਸਕ ਹੁੰਦਾ ਸੀ।
ਹੂੰ
ਫਿਰ ਸਰਹੰਦ ਫਾਟਕ ਲੱਗ ਜਾਣੇ, ਉੱਥੇ ਇੱਕ ਘੰਟਾ ਖੜ੍ਹੇ ਰਹਿਣਾ, ਫਿਰ ਮੁੜ ਕੇ ਖੰਨੇ ਆਪਣੇ ਲਲਹੇੜੀ ਰੋਡ 'ਤੇ ਇੱਥੇ ਫਾਟਕ ਲੱਗ ਜਾਣੇ, ਇੱਥੇ 40-40 50-50 ਮਿੰਟ ਖੜ੍ਹੇ ਰਹਿਣਾ। ਸੋ ਮੈਂ ਸੋਚਿਆ, ਮੈਂ ਯਾਰ ਲਾਈਫ ਤਾਂ ਐਂ ਹੀ ਨਿਕਲ ਜਾਣੀ ਇੱਧਰ ਆਉਣ ਜਾਣ 'ਚ ਹੀ।
ਹੂੰ ਹੂੰ।
ਫਿਰ ਸ਼ਿਫਟ ਹੋਇਆ ਸੀ ਉੱਥੇ, ਇਸ ਕਰਕੇ ਨਹੀਂ ਕਿ ਹਾਂ ਕੰਮ ਦੀ ਭਾਲ 'ਚ, ਕੰਮ ਤਾਂ ਉੱਥੇ ਕਰ ਰਹੇ ਸੀਗੇ, ਸਾਡੀ ਟੀਮ ਉੱਥੇ ਸੀਗੀ।
ਅੱਛਾ।
ਇਹ ਰੁਝਾਨ ਤਾਂ ਉਸ ਤੋਂ ਬਾਅਦ ਹੋਇਆ ਕਿ ਜਿਸ ਤਰ੍ਹਾਂ ਪਹਿਲਾਂ ਕਿਸੇ ਟਾਈਮ ਸਿੰਗਰ ਸਾਰੇ ਲੁਧਿਆਣੇ ਹੁੰਦੇ ਸੀਗੇ, ਪਰ ਹੁਣ ਇੰਡਸਟਰੀ ਆ ਵੀ ਆਪਣੀ ਗਈ ਨਾ ਹੁਣ ਸਾਰਾ
ਹੂੰ। ਪਹਿਲਾਂ ਇਹ ਹੁੰਦਾ ਸੀ ਵੀ ਜਿਹਦਾ ਬੱਸ ਸਟੈਂਡ ਤੇ ਪੋਸਟਰ ਹੈਗਾ ਲੁਧਿਆਣੇ ਵਾਲੇ ਤੇ, ਜੋੜੀ ਉਹੀ ਹੈ, ਵਰਨਾ ਜੋੜੀ ਹੈ ਹੀ ਨਹੀਂ।
ਲੁਧਿਆਣੇ ਉਹੀ ਹੈ। ਪਰ ਆਪਣੇ ਖੰਨੇ ਵਾਲੀਆਂ ਕਿੰਨੀਆਂ ਕਾਮਯਾਬ ਸੀਗੀਆਂ, ਸਰਦੂਲ ਭਾਜੀ ਹੋਣੀ ਹੈ ਨਾ ਅਤੇ ਰਾਹੀ ਭਾਜੀ ਹੋਣੀ।
ਹੂੰ।
ਸੋ ਇਹਨਾਂ ਨੇ ਇੱਥੋਂ ਹੀ
ਅੱਛਾ ਸਰ, ਹੁਣ ਇਹ ਚੀਜ਼ ਹੈ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਦ ਤੱਕ ਆਪਾਂ ਚੀਜ਼ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਕਰਾਂਗੇ ਤਾਂ ਆਪਾਂ ਨੂੰ ਇਹ ਲੱਗਦਾ ਵੀ ਉਹ ਚੀਜ਼ ਕਾਮਯਾਬ ਹੀ ਨਹੀਂ ਹੈਗੀ।
ਹੂੰ ਹੂੰ
ਮਤਲਬ ਵੀ ਇਹ ਚੀਜ਼ ਬਣ ਗਈ ਵੀ ਜੇ ਆਪਾਂ ਆਹ ਕੰਮ ਕਰ ਰਹੇ ਹਾਂ ਤਾਂ ਲੋਕਾਂ ਨੂੰ ਜ਼ਰੂਰ ਦਿਖਾਓ ਵੀ ਹਾਂਜੀ ਵੀ ਅਸੀਂ ਆਹ ਕੰਮ ਕਰ ਰਹੇ ਹਾਂ, ਤਾਂ ਉਹ ਤਾਂ ਹੀ ਲੋਕਾਂ ਦੇ ਮਨ ਦੇ ਵਿੱਚ ਇੱਕ ਚੰਗੀ ਜਾਂ ਕੁਝ ਇੱਦਾਂ ਦਾ ਹੋਊਗਾ ਵੀ ਹਾਂ ਯਾਰ ਇਹ ਬੰਦਾ ਹੈਗਾ।
ਹੂੰ ਹਾਂ, ਦਿਖਾਉਣਾ ਪੈਂਦਾ ਕਿਉਂਕਿ ਹੁਣ ਹਰ ਇੱਕ ਦੇ ਹੱਥ 'ਚ ਫੋਨ ਹੈ।
ਹੂੰ
ਸੋ ਇੱਥੋਂ ਹੀ ਪਤਾ ਲੱਗਦਾ ਤੁਹਾਡਾ ਕਿ ਨਵਾਂ ਪ੍ਰੋਜੈਕਟ ਆ ਗਿਆ। ਅਤੇ ਕੋਈ ਕੋਈ ਹੁੰਦਾ ਜਿਹੜਾ ਕਿ ਤੁਸੀਂ ਬੰਦੇ ਕਿਸੇ ਤੋਂ ਸੁਣਦੇ ਹੋ ਕਿ ਯਾਰ ਤੂੰ ਆਹ ਫਿਲਮ ਦੇਖੀ ਜਾਂ ਆਹ ਗਾਣਾ ਸੁਣਿਆ।
ਹੂੰ ਹੂੰ।
ਅਦਰਵਾਈਜ਼ ਤੁਹਾਡੇ ਕੋਲ ਸਾਰਾ ਮੀਡੀਆ ਹੈਗਾ, ਤੁਸੀਂ ਇਹ 'ਤੇ ਤੁਹਾਨੂੰ ਦੇਖਣਾ ਪੈਣਾ। ਸੋ ਇਹਦੇ ਫਾਇਦੇ ਵੀ ਨੇ।
ਜਿਵੇਂ Hashar ਦੇ ਵਿੱਚ ਤੁਹਾਡੀ ਦੋਸਤੀ ਥੋੜ੍ਹੀ ਜਿਹੀ ਨੈਗੇਟਿਵ ਜਿਹੀ ਰਹੀ ਹੈ ਨਾ, ਵੀ ਜਿਵੇਂ ਤਾਂ ਅੱਜ ਦੀ ਦੋਸਤੀ ਨੂੰ ਜੇ ਲੈ ਕੇ ਚੱਲੀਏ ਸਰ, ਵੀ ਅੱਜ ਦੀ ਦੋਸਤੀ, ਅੱਜ ਦੇ ਟਾਈਮ ਦੇ ਵਿੱਚ ਦੋਸਤ ਨੂੰ ਕੀ ਮੰਨਦੇ ਹੋ ਤੁਸੀਂ, ਵੀ ਇੱਕ ਦੋਸਤ ਜਾਂ ਇੱਕ ਯਾਰ ਕਿਵੇਂ ਦਾ ਹੋਣਾ ਚਾਹੀਦਾ ਹੈ?
ਹਾਂਜੀ, ਹਾਂ, ਦੇਖੋ ਸਾਡੇ ਲਈ ਤਾਂ ਦੋਸਤ ਸਾਰੇ ਉਹੀ ਜਿਹੇ ਨੇ ਜਿਹੜੇ ਪਹਿਲੇ ਵਾਲੇ ਸੀਗੇ, ਉਹ ਅੱਜ ਵੀ ਸਾਡੀਆਂ ਯਾਰੀਆਂ ਦੋਸਤੀਆਂ ਉਵੇਂ ਹੀ ਬਰਕਰਾਰ ਨੇ। ਉਹਨਾਂ 'ਚ ਕੋਈ ਫਿੱਕ ਨਹੀਂ ਹੈ, ਕੋਈ ਉਹਨਾਂ 'ਚ ਦੂਰੀ ਨਹੀਂ। ਸਾਰੇ 30-30 ਸਾਲ ਬਾਅਦ ਵੀ, ਕੱਲ੍ਹ ਪਰਸੋਂ ਵੀ ਇੱਕ ਮੇਰੇ ਮਿੱਤਰ ਦਾ ਫੋਨ ਆਇਆ, ਮੇਰੇ ਖਿਆਲ ਨਾਲ 91 ਤੋਂ ਬਾਅਦ ਦੀ ਗੱਲ ਹੈ, ਅਤੇ ਮੈਨੂੰ ਕਹਿੰਦਾ ਅਨਨੋਨ ਨੰਬਰ ਤੋਂ ਕਾਲ ਸੀ, ਕਹਿੰਦਾ ਦਵਿੰਦਰ ਵੀਰ, ਮੈਂ ਹਾਂਜੀ।
ਹੂੰ
ਕਹਿੰਦੇ ਜੱਸੀ ਬੋਲ ਰਿਹਾ। ਮੈਂ ਕਿਹਾ ਕੌਣ? ਕਹਿੰਦਾ ਜੱਸੀ ਸਿੰਘਪੁਰੇ ਤੋਂ। ਮੈਂ ਹਾਂ ਜੱਸੀ ਕਿਵੇਂ ਆ?
ਹੂੰ।
ਸਾਡੇ ਤਾਂ ਨਾਂ ਤੋਂ ਹੀ ਜਦੀ ਜਦੀ ਪਤਾ ਲੱਗ ਜਾਂਦਾ ਅੱਛਾ ਫਲਾਣਾ। ਅੱਜ ਵੀ ਬੌਂਡਿੰਗ ਉਵੇਂ ਹੀ ਨੇ ਸਾਰਿਆਂ ਨਾਲ।
ਅੱਛਾ ਸਰ, ਜਿਵੇਂ ਤੁਸੀਂ ਕੰਮ ਕੀਤਾ ਉਦੋਂ ਕਰਤਾਰ ਚੀਮਾ ਦਾ ਵੀ ਤੁਹਾਡੇ ਨਾਲ ਰਿਹਾ ਹੈ ਨਾ, ਹੋਰ ਕਾਫੀ ਐਕਟਰਸ ਦਾ ਤੁਹਾਡੇ ਨਾਲ ਰਿਹਾ, ਰਾਣਾ ਰਣਵੀਰ, ਬਿੰਨੂ ਢਿੱਲੋਂ, ਤੇ ਕਿਵੇਂ ਅੱਜ ਕੱਲ੍ਹ ਉੱਦਾਂ ਹੀ ਹੈ ਦੋਸਤੀ ਕਿ ਥੋੜ੍ਹਾ ਜਿਹਾ?
ਹਾਂ ਹੂੰ ਜੀ ਜੀ। ਸਾਰੇ ਵਧੀਆ ਵਧੀਆ ਮੁੰਡੇ ਨੇ, ਸਾਰੇ ਵਧੀਆ ਆਪਣਾ ਆਪਣਾ ਕੰਮ ਕਰ ਰਹੇ ਨੇ। ਹਾਂ, ਜਾਣੀ ਆਪਣੇ ਆਪਣੇ ਕਹਿ ਲਓ ਵੀ ਕੰਮਾਂ 'ਚ ਬਿਜ਼ੀ ਨੇ, ਜ਼ਰੂਰੀ ਨਹੀਂ ਕਿ ਟਾਈਮ ਕੱਢਣ।
ਹੂੰ ਹੂੰ
ਉਹ ਟਾਈਮ ਡਿਫਰੈਂਟ, ਵਾਕਈ ਡਿਫਰੈਂਟ ਸੀਗਾ। ਜਦੋਂ ਖੰਨੇ ਸੀ ਮੈਂ ਤਾਂ ਸ਼ਾਮ ਨੂੰ ਪੱਕਾ ਹੀ ਸਾਡਾ ਹੁੰਦਾ ਸੀਗਾ ਕਿ ਜਾਂ ਬਾਈ ਜੰਜੂਆ ਮੇਰੇ ਕੋਲ ਹੁੰਦਾ ਸੀ ਜਾਂ ਮੈਂ ਬਾਈ ਜੰਜੂਆ ਉਹਨਾਂ ਦੇ ਘਰੇ ਹੁੰਦਾ ਸੀਗਾ।
ਹੂੰ ਹੂੰ
ਡੇਲੀ ਦਾ ਰੂਟੀਨ ਸੀਗਾ। ਜਾਂ ਅਵਤਾਰ ਭੰਬਰਾ ਆਪਣੇ ਵੀਰ ਇੱਥੇ ਹੈਗਾ ਮੇਰੇ ਖੰਨੇ ਤੋਂ ਹੀ, ਅਸੀਂ ਉਹ ਸੀਗੇ ਵੀ ਰੋਜ਼ ਜਾਂ ਉਹ ਇੱਧਰ ਜਾਂ ਮੈਂ ਉੱਧਰ।
ਹੂੰ।
ਉਹ ਵਾਲਾ ਕੰਮ ਨਹੀਂ ਹੈਗਾ ਹੁਣ, ਉਹ ਮਿਸਿੰਗ ਹੈ।
ਹੁਣ ਫੋਨਸ ਤੇ ਰਹਿ ਗਿਆ ਤੁਹਾਡਾ, ਹੁਣ ਤੁਹਾਡਾ ਮੋਬਾਈਲ ਫੋਨਸ ਤੇ ਰਹਿ ਗਿਆ ਵੀ ਯਾਰ ਮੈਂ ਬਿਜ਼ੀ ਆ।
ਹੈਂ, ਹੁਣ ਮੋਬਾਈਲ 'ਤੇ ਹੀ ਰਹਿ ਗਿਆ ਉੱਥੋਂ ਹੀ। ਹਾਂਜੀ ਹਾਂਜੀ, ਹੁਣ ਮਿਲਿਆ ਨੂੰ ਕਈ ਕਈ ਸਾਲ ਹੋ ਜਾਂਦੇ ਨੇ ਸਾਨੂੰ, ਲੇਕਿਨ ਪਰ ਦੂਰੀ ਨਹੀਂ, ਵੈਸੇ ਦੂਰੀ ਨਹੀਂ ਉਹਨਾਂ ਨਾਲ ਹੈਗੀ।
ਹੂੰ।
ਹਾਂ, ਕਿਸੇ ਨੂੰ ਲੋੜ ਹੈ, ਜਿਵੇਂ ਵੀ ਹੈਗੇ, ਕੋਈ ਫੰਕਸ਼ਨ ਆਉਂਦੇ ਨੇ, ਭੱਜ ਕੇ ਜਾਈਦਾ, ਮਸਾਂ ਹੀ ਮਿਲਦੇ ਨੇ, ਜਾਣੀ ਕਹਿਣ ਦਾ ਮਤਲਬ ਉਹ, ਪਰ ਉਹਨਾਂ 'ਚ ਫਿੱਕ ਕੋਈ ਨਹੀਂ ਹੈਗੀ ਨਾ।
ਠੀਕ। ਜੇ ਰੰਧਾਵਾ ਉਹਨਾਂ ਦਾ ਕਾਫੀ ਤੁਹਾਡਾ ਸੋਸ਼ਲ ਮੀਡੀਆ ਤੇ ਮੈਂ ਵੀਡੀਓਜ਼ ਦੇਖਦੀ ਹਾਂ, ਤੁਹਾਡਾ ਕਾਫੀ ਪਿਆਰ ਆ ਉਹਨਾਂ ਦੀ ਹੈ ਨਾ ਉਹਨਾਂ ਨਾਲ।
ਯੈਸ,
ਹੁਣ ਅੱਗੇ ਵੀ ਮੂਵੀ ਆ ਰਹੀ ਹੈ ਤੁਹਾਡੀ ਜੇ ਜੱਟ ਵਿਗੜ ਗਿਆ, ਤਾਂ ਕਾਫੀ ਸਾਂਝ ਹੈ ਤੁਹਾਡੀ ਉਹਨਾਂ ਨਾਲ, ਪਿਆਰ ਹੈਗਾ।
ਹਾਂਜੀ। ਹਾਂਜੀ, ਕੱਲ੍ਹ ਵੀ ਅਸੀਂ ਕਿਤੇ ਸੀ, ਮੋਹਾਲੀ ਸੀਗੇ, ਪਬਲਿਕ ਪਲੇਸ 'ਤੇ ਸੀਗੇ, ਤਾਂ ਮੇਰੇ ਨਾਲ ਦੇ ਇੱਕ ਮਿੱਤਰ ਮੈਨੂੰ ਕਹਿ ਰਹੇ ਸੀ, ਕਹਿੰਦੇ ਬਾਈ, ਕਹਿੰਦੇ ਵੀ ਲੋਕ ਨਾ ਐਂ ਦੇਖ ਰਹੇ ਨੇ ਵੀ ਸਕਰੀਨ 'ਤੇ ਕਿਵੇਂ ਇੱਕ ਦੂਜੇ ਨਾਲ ਗੁੱਥੋਂ ਗੁੱਥਾ ਹੁੰਦੇ ਨੇ ਇਹ, ਵੀ ਊਂ ਕਿਵੇਂ ਕਿੰਨਾ ਪਿਆਰ ਹੈ ਇਹਨਾਂ 'ਚ।
ਹੂੰ ਹੂੰ। ਹਾਂ, ਹੈ ਨਾ, ਉਹੀ ਵੀ ਬੰਦੇ ਦੀ ਇਮੇਜ ਸੈੱਟ ਹੋ ਜਾਂਦੀ ਆ।
ਯੈਸ ਯੈਸ, ਬਹੁਤ ਹੀ ਪਿਆਰਾ ਵੀਰ ਆ ਉਹ ਮੇਰਾ, ਜੈ ਵੈਰੀ ਕ੍ਰੀਏਟਿਵ। ਉਹ ਸਾਡਾ ਭਵਿੱਖ ਹੈ, ਨਹੀਂ ਕਹਿਣਾ ਮਤਲਬ ਸਾਡੀ ਇੰਡਸਟਰੀ ਦਾ।
ਹੂੰ। ਜਿਵੇਂ ਸ਼ੂਟਰ ਦੇ ਵਿੱਚ ਵੀ ਉਹਨਾਂ ਨੇ ਬਹੁਤ ਸੋਹਣਾ,
ਹਾਂ, ਉਹ ਕਿਆ ਐਕਟਰ ਹੈ ਔਰ ਕਿਆ ਹਿਊਮਨ ਬੀਇੰਗ ਹੈ।
ਮਤਲਬ it was totally unexpected ਵੀ ਉਹ ਇੰਨੇ ਵਧੀਆ ਐਕਟਰ ਜਦ ਉਹਨਾਂ ਨੇ ਸ਼ੂਟਰ ਦੇ ਵਿੱਚ ਆਏ ਤਾਂ ਇਹ ਲੱਗ ਰਿਹਾ ਸੀ ਵੀ ਸ਼ਾਇਦ ਇਹ ਨਹੀਂ ਰੋਲ ਹੈ ਨਾ ਨਿਭਾ ਪਾਉਣਗੇ।
ਓਹੋ, ਨਹੀਂ ਨਹੀਂ, ਉਹ ਵੈਰੀ ਡੈਡੀਕੇਟਡ ਆਰਟਿਸਟ ਆ ਉਹ। ਵਾਕਈ ਉਹ 'ਚ ਉਹਦੀ ਜਿਹੜੀ ਕਪੈਸਿਟੀ ਨਾ ਕੋਈ ਡਿਫਰੈਂਟ ਹੀ, ਐਨਰਜੀ ਇੱਕ ਡਿਫਰੈਂਟ ਹੀ ਉਹਦੇ 'ਚ।
ਅੱਛਾ ਸਰ, ਲਾਸਟ ਦੇ ਵਿੱਚ ਕੋਈ ਸੁਨੇਹਾ ਤੁਹਾਡੇ ਦੇਖ ਰਹੇ ਦਰਸ਼ਕ, ਤੁਹਾਨੂੰ ਪਿਆਰ ਕਰਨ ਵਾਲੇ, ਕੋਈ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਸੁਨੇਹਾ ਦੇਣ ਲਈ ਤਾਂ ਮੇਰੀ ਔਕਾਤ ਨਹੀਂ ਹਜੇ ਉਸ ਤਰ੍ਹਾਂ ਦੀ ਕਿ ਮੈਂ ਕੁਛ ਇਹਨਾਂ ਨੂੰ ਕਹਿ ਸਕਾਂ। ਬਸ ਇੰਨਾ ਕਿਹਾ ਕਿ ਸੋਸ਼ਲ ਮੀਡੀਆ ਯੂਜ਼ ਕਰੋ, ਬਟ ਨੈਗੇਟਿਵਿਟੀ ਤੋਂ ਕੋਹਾਂ ਕੋਹਾਂ ਦੂਰ ਰਹੋ। ਜੇ ਤੁਸੀਂ ਕਿਸੇ ਦੀ ਪ੍ਰੇਜ਼ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਨਖੇਦੋ ਨਾ ਉਹਨੂੰ।
ਬਿਲਕੁਲ।
ਵੈਸੇ ਤਾਂ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਤੁਹਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਤੁਸੀਂ ਕਹੋ ਕਿ ਵਧੀਆ, ਐਪਰੀਸ਼ੀਏਟ ਜ਼ਰੂਰ ਕਰ ਦਿਓ।
ਹੂੰ।
ਹਾਂ, ਜੇ ਕੁਛ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਸਲਾਹ ਦੇ ਸਕਦੇ ਹੋ ਕਿ ਵੀਰੇ ਤੁਸੀਂ ਇਹਨੂੰ ਜੇ ਤੁਸੀਂ ਇੱਦਾਂ ਕਰਨ ਤਾਂ ਹੋਰ ਬੈਟਰ ਨਹੀਂ ਹੈ, ਅਗਲੇ ਨੂੰ ਵਧੀਆ ਲੱਗੇ।
ਸਲਾਹ ਦੇ ਦਿਓ ਮਾੜੀਆਂ ਚੀਜ਼ਾਂ। ਹੂੰ ਹੂੰ।
ਥੱਲੇ ਸਿੱਧਾ ਹੀ ਗਾਲੇ ਕੱਢਣੀ ਜਾਂ ਕੁਝ ਐਸਾ ਹੀ ਕਮੈਂਟ ਕਰ ਦੇਣਾ ਕੋਈ ਜੱਗੋਂ ਤੇਰਵਾਂ, ਤਾਂ ਉਹ ਤੁਹਾਡੀ ਆਰਟਿਸਟ ਦਾ ਕੋਈ ਨੁਕਸਾਨ ਨਹੀਂ, ਜਾਂ ਜਿਹੜੇ ਬੰਦੇ ਨੂੰ ਤੁਸੀਂ ਕੁਛ ਬੋਲ ਰਹੇ ਹੋ ਉਹਦਾ ਕੋਈ ਨੁਕਸਾਨ ਨਹੀਂ ਉਹਨੂੰ।
ਉਹੀ ਨਾ ਵੀ ਹੁਣ
ਇਹ ਤੁਸੀਂ ਨੁਕਸਾਨ ਆਪਣੇ ਆਪ ਦਾ ਹੀ ਕਰ ਰਹੇ ਹੋ ਜਿਹੜਾ ਬੰਦਾ ਕੁਛ ਬੋਲ ਰਿਹਾ।
ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਘਰਦਿਆਂ ਕੋਲ ਖੋਲ੍ਹਣ ਲੱਗੇ ਡਰ ਲੱਗਦਾ ਵੀ ਇੰਸਟਾਗ੍ਰਾਮ ਤੇ ਪਤਾ ਨਹੀਂ ਕਿਸੇ ਨੇ ਕੀ ਬੋਲ ਦੇਣਾ ਆ।
ਯੈਸ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਰ ਰਿਹਾ ਸੀ, ਮੈਂ ਤੁਹਾਡੇ ਕੋਈ ਵੀ ਹੈ, ABCD ਜਿਹੜੇ ਬੰਦਾ ਹੈ, ਕੱਲ੍ਹ ਨੂੰ ਤੁਹਾਡੇ ਭੈਣ ਭਰਾ, ਦੋਸਤ ਮਿੱਤਰ, ਤੁਹਾਡੇ ਬੱਚਿਆਂ ਨੇ ਇਸ ਲਾਈਨ ਦੇ ਵਿੱਚ ਆਉਣਾ ਹੈ।
ਹੂੰ ਬਿਲਕੁਲ।
ਠੀਕ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਕਿ ਜਦੋਂ ਇਸ ਲਾਈਨ ਦੇ ਵਿੱਚ ਜਾਂ ਕਿਸੇ ਵੀ ਫੀਲਡ 'ਚ ਅੱਗੇ ਆਉਣ ਤੇ ਤੁਹਾਨੂੰ ਇਸ ਤਰ੍ਹਾਂ ਦੇ ਥੱਲੇ ਕਮੈਂਟਸ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ ਨੈਗੇਟਿਵ ਨਾਲ, ਕਿ ਤੁਹਾਨੂੰ ਖੁਸ਼ੀ ਹੋਊਗੀ, ਤਾਂ ਫਿਰ ਤੁਸੀਂ ਰੋਜ਼ ਇਹੀ ਕਰੋ, ਫਿਰ ਤੁਹਾਨੂੰ ਸ਼ੋਭਦਾ ਹੈ, ਫਿਰ ਪੁੱਗਦਾ ਹੈ, ਸ਼ੋਭਦਾ ਹੈ ਤੁਹਾਨੂੰ।
ਹੂੰ ਫਿਰ ਪੁੱਗਦਾ। ਹੂੰ
ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਫੈਮਿਲੀ ਨੂੰ ਕੋਈ ਇਸ ਤਰ੍ਹਾਂ ਦੇ ਮਾੜਾ ਕਮੈਂਟ ਨਾ ਕਰੇ, ਤਾਂ ਤੁਸੀਂ ਵੀ ਬੰਦ ਕਰ ਦਿਓ ਅੱਜ ਹੀ।
ਬਿਲਕੁਲ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਉਮੀਦ ਕਰਦੇ ਛੇਤੀ ਛੇਤੀ ਠੀਕ ਹੋਵੋ, ਆਓ ਫਿਰ ਦੁਬਾਰਾ ਮੈਦਾਨ ਦੇ ਵਿੱਚ, ਅਸੀਂ ਵੇਟ ਕਰ ਰਹੇ ਹਾਂ ਤੁਹਾਡੀ, ਮੈਡਲ ਵਰਗੇ ਹੋਰ ਰੋਲਸ ਲੈ ਕੇ ਆਓ।
ਠੀਕ ਹੈ ਜੀ, thank you Hemant, ਮੈਨੂੰ ਵੀ ਬਹੁਤ ਵਧੀਆ ਲੱਗਿਆ।
ਬਹੁਤ ਚੰਗਾ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you so much,
ਸੋ ਇਹ ਸੀ Davvy Singh, ਜਿਨ੍ਹਾਂ ਨੇ ਬਹੁਤ ਸੋਹਣੀਆਂ ਮੂਵੀਜ਼ ਨੈਗੇਟਿਵ ਕਿਰਦਾਰ ਦੇ ਵਿੱਚ, ਬਹੁਤ ਘੱਟ ਲੋਕ ਹੁੰਦੇ ਨੇ, ਆਪਾਂ ਕਹਿ ਦਿੰਦੇ ਹਾਂ ਵੀ ਨਹੀਂ ਯਾਰ ਸਾਨੂੰ ਤਾਂ ਪੋਜ਼ਿਟਿਵ ਰੋਲ ਦੇ, ਪਤਾ ਨਹੀਂ ਲੋਕ ਕੀ ਉਹ ਕਹਿਣਗੇ, ਪਰ ਮੈਂ ਕਹਿੰਦੀ ਹਾਂ ਅਜਿਹੇ ਐਕਟਰਸ ਦੀ ਵੀ ਲੋੜ ਹੈ।
thank you Hemant.
ਤਾਂ ਮੈਂ ਉਮੀਦ ਕਰਦੀ ਹਾਂ ਵੀ ਭਾਜੀ ਛੇਤੀ ਛੇਤੀ ਠੀਕ ਹੋਣ, ਮੈਦਾਨ ਦੇ ਵਿੱਚ ਦੁਬਾਰਾ ਆਉਣ ਤੇ ਦੁਬਾਰਾ ਉਹਨਾਂ ਨੂੰ ਜਿਵੇਂ ਮੈਡਲ ਦੇ ਵਿੱਚ ਪਿਆਰ ਦਿੱਤਾ ਹੈ ਅਸੀਂ, ਤੇ ਉਵੇਂ ਹੀ ਦੁਬਾਰਾ ਤੁਹਾਨੂੰ ਆਉਣ ਵਾਲੀਆਂ ਮੂਵੀਜ਼ ਦੇ ਵਿੱਚ ਪਿਆਰ ਦਈਏ। ਬਹੁਤ ਚੰਗਾ ਲੱਗਿਆ ਗੱਲ ਕਰਕੇ। ਸੋ ਮੈਨੂੰ ਹੇਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਜੁੜੇ ਰਹੋ bolly holly baba ਦੇ ਨਾਲ। ਧੰਨਵਾਦ।